ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਲਗਭਗ ਆਪਾਂ ਤੁਹਾਨੂੰ ਅਠਾਈ ਤੀਹ ਬੈੜਾਂ ਦਿਖਾਵਾਂਗੇ, ਕੱਲੇ ਕੱਲੇ ਨਗ ਬਾਰੇ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦੇਵਾਂਗੇ, ਕਿਹੜਾ ਪਿੰਡ ਆ, ਕੀ ਐਡਰੈਸ ਆ ਤੇ ਕਿਹੜੇ ਦਿਨ ਗਾਵਾਂ ਵੇਚਣੀਆਂ, ਕੀ ਇਹਨਾਂ ਦੇ ਰੇਟ ਆ। ਬਾਕੀ ਵਧੇਰੇ ਜਾਣਕਾਰੀ ਆਪਾਂ ਵੀਰ ਤੋਂ ਲੈਣੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਸੀਨੀਵਾਲ ਕਲਾਂ ਹੈਗਾ, ਵੱਡਾ ਸੀਨੀਵਾਲ ਜਿਹੜਾ ਫਾਰਮ ਆ। ਸੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਹੈਗਾ।
ਜੀ।
ਕਨੈਕਟ ਨੰਬਰ ਵੀਰੇ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ। ਵੱਡੀ ਗੱਲ ਆ ਵੀਰੇ ਇਹ, ਜਦੋਂ ਤੁਸੀਂ WhatsApp ਤੇ ਆਪਾਂ ਨੂੰ ਕੋਈ ਵੀ ਮੈਸੇਜ ਕਰੋਗੇ, ਹੈਲੋ ਦਾ ਜਾਂ ਕੋਈ ਵੀ ਮੈਸੇਜ, ਜਿਹੜੀ ਸਾਡੀ ਲੋਕੇਸ਼ਨ ਦਾ ਮੈਸੇਜ ਆ ਉਹ ਵੀਰ ਨੂੰ ਆਟੋਮੈਟਿਕ ਹੀ ਚਲਿਆ ਜਾਂਦਾ ਹੈਗਾ। ਉਹ ਟੱਚ ਕਰਕੇ ਵੀਰੇ ਖੁੱਲ ਜਾਂਦਾ, ਉਹ ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਉਂਦਾ। ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਂਦੀ, ਨਾ ਤੁਹਾਨੂੰ ਸਾਤੋਂ ਲੋਕੇਸ਼ਨ ਮੰਗਾਉਣ ਦੀ ਲੋੜ ਪੈਣੀ ਆ ਵੀਰੇ। ਉਹ ਪੂਰੀ ਸਾਡਾ ਮੈਸੇਜ ਲਾਇਆ ਵਾ, ਉਹ ਆਟੋਮੈਟਿਕ ਹੀ ਚਲਿਆ ਜਾਂਦਾ ਹੈਗਾ। ਜਿਹੜਾ ਵੀਰੇ ਆਪਾਂ ਵੀਡੀਓ ਬਣਾ ਰਹੇ ਹਾਂ, ਅੱਠ ਤਰੀਕ ਨੂੰ ਸ਼ਾਮੀ ਬਣਾ ਰਹੇ ਹਾਂ, ਅੱਜ ਹੀ ਲੋਡ ਕਰਾਂਗੇ। ਕੱਲ ਨੂੰ ਨੌ ਤਰੀਕ ਨੂੰ ਵੀਰੇ ਮਾਲ ਰੈਸਟ ਕਰੂਗਾ, ਕੋਈ ਵੀ ਵੀਰ ਨਾ ਆਵੇ। ਇਹ ਦਸ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਵੀਰਵਾਰ, ਜਾਣੀ ਦੀ ਪਰਸੋਂ ਨੂੰ ਦਿਨ ਵੀਰਵਾਰ ਨੂੰ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਸੱਤ ਵਜੇ ਵੀਰੇ ਸੌਦੇ ਚਲਾ ਦੇਾਂਗੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਦੁਪਹਿਰ ਦੇ ਗਿਆਰਾਂ ਵਜੇ ਤੱਕ ਕੰਮ ਚੱਲੂਗਾ ਜੀ। ਮੇਨ ਗੱਲ ਵੀਰ ਜੀ, ਜਿਹੜੇ ਵੀਰਾਂ ਨੇ ਦੂਰੋਂ ਆਉਣਾ ਉਹਨਾਂ ਨੂੰ ਬਾਹਲਾ ਲੇਟ ਆਉਣ ਦੇ ਵਿੱਚ ਫਾਇਦਾ ਨਹੀਂ, ਸਵੇਰ ਸੱਤ ਤੋਂ ਅੱਠ ਵਜੇ ਦੇ ਵਿੱਚ ਆਉਣ 'ਚ ਫਾਇਦਾ ਹੁੰਦਾ। ਕਿਉਂਕਿ ਵੀਰੇ ਇਹ ਨਾ ਸੋਚੇ ਕੋਈ ਵੀ ਅਠਾਈ ਗਾਈਆਂ ਬੋਲੀਆਂ ਨੇ, ਪਰ ਗਾਈਆਂ ਵੀਰੇ ਜਾਣੀ ਦੀ ਤੀਹ ਬੱਤੀ ਲਾਵਾਂਗੇ, ਅਠਾਈ ਬੋਲੀਆਂ ਵੀਡੀਓ 'ਚ ਆਪਾਂ ਤੇਈ ਦਿਖਾਵਾਂਗੇ ਵੱਡੇ ਜਿਹੜੇ ਡਲੇ ਨੇ, ਤੇ ਦਸ ਕਬੈੜਾਂ ਇਦੋਂ ਬਿਨਾਂ ਹੋਰ ਵੀ ਹੈਗੀਆਂ ਨੇ। ਅਠਾਈ ਜਣ ਬੋਲੀਆਂ ਨੇ, ਪਰ ਅਠਾਈ ਤਾਂ ਲੱਗਣਗੇ ਲੱਗਣਗੇ, ਤੀਹ ਬੱਤੀ ਤੇ ਵੀਰੇ ਕੰਮ ਲਿਜਾਵਾਂਗੇ। ਉਦੋਂ ਜਾਣੀ ਦੀ ਸਵੇਰ ਸਾਝਰੇ ਆਉਣ 'ਚ ਫਾਇਦਾ ਹੁੰਦਾ ਹੈਗਾ। ਬਾਕੀ ਤੁਹਾਨੂੰ ਵੀਰੇ ਗਾਈਆਂ ਤੋੜ ਕੇ ਦਿਖਾਈ ਜਾਂਦੇ, ਨਾਲ ਦੀ ਆਪਾਂ ਦੱਸੀ ਜਾਂਦੇ ਇਹਨਾਂ ਬਾਰੇ ਜੀ।
ਠੀਕ ਹੈ, ਦਸ ਤਰੀਕ ਨੂੰ ਸਾਰਾ ਮਾਲ ਵੇਚਣਾ ਹੈਗਾ।
ਦਸ ਤਰੀਕ ਨੂੰ ਵੀਰੇ ਵੇਚਾਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਬੂਟੇ ਵੀਰ ਪਹਿਲਾਂ ਫਾਰਮ ਵਾਲੀ ਵੱਡੀ ਬੱਸੀ ਉਹ ਕੱਢ ਲਾ। ਵੈਰਾਈਟੀ ਵੀਰੇ ਸਾਰੀ ਲਾਵਾਂਗੇ। ਜਰਸੀ ਦੇ ਵਿੱਚ ਚਾਰ ਨਗ ਹੋਣਗੇ ਹਜੇ ਫਿਲਹਾਲ, ਜਰਸੀ ਦੇ ਇਧਰ ਇਹਦੇ ਵਿੱਚ ਇੱਕ ਨਗ ਇੱਥੇ, ਇੱਕ ਅੰਦਰ ਆ, ਪਰ ਉਹ ਚਾਰ ਨਗ ਹੋਣਗੇ। ਦੋ ਬੈੜਾਂ ਹੋਰ ਨੇ ਟੌਪ ਦੀਆਂ, ਇੱਕ ਸੂਈ ਵੀ ਇੱਕ ਸੂਣ ਵਾਲੀ ਆ। ਕਿਉਂਕਿ ਵੀਰੇ ਫਿਰ ਮਾਲ ਥੋੜਾ ਜਿਹਾ, ਜੇ ਸਾਰੇ ਮਾਲ ਦੀ ਵੀਡੀਓ ਨਹੀਂ ਬਣਦੀ, ਨਾ ਹੀ ਕੋਈ ਬੰਦਾ ਏਡੀ ਦੇਖੇ ਜੇ ਜ਼ਿਆਦਾ ਵੱਡੀ ਬਣ ਜੇ। ਇਹ ਵੀਡੀਓ ਦਾ ਇੱਕ ਸਿਰਫ ਸੁਨੇਹਾ ਲਾਉਣ ਵਾਲਾ ਕੰਮ ਹੁੰਦਾ ਹੈਗਾ। ਇਹ ਵੀਰੇ ਬੱਸੀ ਫਾਰਮ ਵਾਲੀ ਆ, ਵਿਦ ਰਿਕਾਰਡ ਦੇਵਾਂਗੇ। ਇਹ ਵੀਰੇ ਜਾਣੀ ਦੀ ਇੱਕ ਕਹਿਣ ਵਾਲੀਆਂ ਗੱਲਾਂ ਨਹੀਂ ਹੈਗੀਆਂ ਵੀਰੇ, ਕੱਲੀ ਬਲੈਰੋ ਚ ਜਾਣ ਵਾਲਾ ਬੱਚਾ। ਬਾਕੀ ਕੈਮਰਾ ਨੇੜੇ ਮਰਵਾ ਦਿਓ। ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਹੈਗੇ। ਜਿਹੜਾ ਮਾਲਕਾਂ ਦਾ ਵੀਰੇ ਇਹਦੀ ਏਆਈ ਕਰੀ ਆ, ਫਾਰਮ ਦੇ ਵਿੱਚੋਂ ਬੱਚਾ ਆਇਆ ਵਾ, ਇਹ ਲੋਕਲ ਬੱਚਾ ਨਹੀਂ ਹੈਗਾ ਵੀਰੇ ਇਹ।
ਅੱਛਾ, ਅਜੇ ਦਸ ਦਿਨ ਪੈਂਡਿੰਗ ਪਿਆ, ਬਾਰਾਂ ਦਿਨ
ਪੈਂਡਿੰਗ ਪਿਆ ਵੀਰੇ।
ਇਹ ਮੂੰਹੋਂ ਵੀ ਸੇ ਦੰਦ ਦਾ, ਦੂਜਾ ਸੂਆ, ਦੁੱਧ ਦਾ ਵੀਰੇ ਦਾ ਰਿਕਾਰਡ ਚੰਗਾ ਹੈਗਾ।
ਜੀ।
ਇਹਦਾ ਦੁੱਧ ਦਾ ਰਿਕਾਰਡ ਪਹਿਲੇ ਸੂਏ ਦਾ ਵੀਰੇ ਯਾਨੀ ਦੀ ਪੈਂਤੀ ਕਿਲੋ ਦਾ ਰਿਕਾਰਡ ਆ। ਬਾਕੀ ਮੈਂ ਨਹੀਂ ਬੋਲਣਾ ਵੀਰੇ, ਬੱਸੀ ਨੇ ਦੱਸਣਾ ਵੀ ਕੀ ਆ। ਫਿਟਨੈਸ ਲੇਵੇ ਦੀ ਉਹ ਮਸ਼ੀਨ ਤੇ ਲੱਗੀ ਆ, ਇਹ ਹੱਥੀਂ ਚੋਣੀ ਹੱਥੀਂ ਵੀ ਚੋ ਸਕਦੇ ਆ, ਪਰ ਵੀਰੇ ਕੁਛ ਬੱਸੀ ਜਾਣੀ ਬਣ ਕੇ ਸੂਗੀ।
ਠੀਕ ਹੈ, ਕਹਿੰਦਾ ਪਾ ਪੈਂਤੀ ਕਿਲੋ ਦਾ ਡ੍ਰੀਮ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ, ਇਹਨੂੰ ਸਾਂਭਣ ਵਾਲਾ ਚਾਹੀਦਾ।
ਹਾਂ, ਬਾਕੀ ਵੀਰੇ ਦੇਖੋ, ਚਲੋ ਜੇ ਬੰਦਾ ਸਾਂਭਣ ਵਾਲਾ ਹੋਊਗਾ ਉਹੀ ਦੁੱਧ ਕੱਢੂਗਾ।
ਜੀ
ਇਹ ਤਾਂ ਹੈ ਨਹੀਂ ਵੀ ਕੋਈ ਆਪਾਂ ਪਹਿਲੀ ਪੌੜੀ ਤੋਂ ਆਖਰੀ ਟੰਬੇ ਨੂੰ ਹੱਥ ਪਾਵਾਂਗੇ।
ਜੀ।
ਜਿਹੜੇ ਬੰਦੇ ਦੀ ਵੀਰੇ ਪੱਚੀ ਕਿਲੋ ਵਾਲੀ ਚੋਈ ਹੋਊ ਉਹੀ ਪੈਂਤੀ ਚੋਊਗਾ, ਜਿਹਦੀ ਵੀਰੇ ਪੰਦਰਾਂ ਵਾਲੀ ਚੋਈ ਹੋਈ ਉਹ ਪੈਂਤੀ ਨਹੀਂ ਚੋ ਸਕਦਾਗਾ। ਉਹਨੂੰ ਫਿਰ ਵੱਡੀ ਤੇ ਹੱਥ ਪਾਉਣ ਚ ਫਾਇਦਾ ਨਹੀਂ, ਉਹਨੂੰ ਵੀਹ ਵਾਲੀ ਲੈ ਲਵੇ। ਹੌਲੀ ਹੌਲੀ ਟੰਬਾ ਦਰ ਟੰਬਾ ਚੜੋ ਤੇ ਬੰਦਾ ਵੀਰੇ ਤਰੱਕੀ ਲਾਜ਼ਮੀ ਕਰਦਾ ਜਾਂਦਾ। ਜੇ ਆਪਾਂ ਥੱਲੇ ਸੜੱਪਾ ਮਾਰ ਕੇ ਤਾਹਾਂ ਚੜਾਂਗੇ ਉਹਦੇ ਲਈ ਔਖਾ ਥੋੜਾ ਜਿਹਾ।
ਸੋ ਗੱਲ ਜੇ ਰੱਸਾ ਲੈ ਕੇ ਕੋਠੇ ਖੜ ਗਏ ਵੀ ਜਾ ਤੇ ਐਂ ਚੜ ਜਾਂਗੇ, ਜਾਂ ਤਾਂ ਰੱਸਾ ਥੱਲੇ ਡਿੱਗੂ, ਜੇ ਕੁੰਡੀ ਅੜ ਗਈ ਨਾਲ ਹੀ ਚੱਕ ਕੇ ਛੱਡੂਗਾ ਉਹ ਵੀ।
ਹਾਂਜੀ ਹਾਂ, ਉਹਦਾ ਕੋਈ ਫਾਇਦਾ ਨਹੀਂ ਵੀਰੇ। ਬਾਕੀ ਕੁਆਲਿਟੀ ਦੱਸੂਗੀ ਵੀਰੇ, ਫਾਰਮ ਵਾਲੀ ਆ, ਵਿਦ ਰਿਕਾਰਡ ਦੇਵਾਂਗੇ, ਰਿਕਾਰਡ ਤਿੰਨ ਪੀੜੀਆਂ ਦੇਵਾਂਗੇ, ਰਿਕਾਰਡ ਉਹਦਾ ਮਿਲੂ ਜਿਹਦਾ ਲਿਖਤੀ ਰੂਪ ਚ ਆਇਆ ਹੋਊਗਾ।
ਜੀ ਜੀ
ਬਾਕੀ ਵੀਰੇ ਬੱਸੀ ਤੇ ਤੁਸੀਂ ਦੇਖ ਸਕਦੇ ਹੋ, ਯਾਨੀ ਕਿ ਇਹ ਬੱਸੀ ਜਿਹੜੇ ਫਾਰਮ 'ਚ ਚਲੀ ਗਈ ਕਰਮ ਵਾਲੀ, ਪੰਜਾਹ ਬੈੜਾਂ ਦੇ ਵਿੱਚ ਵੀ ਬੰਨ ਲਿਓ ਵੀਰੇ, ਯਾਨੀ ਦਿਸੂਗੀ ਵੀ ਆਏ ਸੀਨੀਵਾਲ ਡੇਅਰੀ ਫਾਰਮ ਤੋਂ ਆਈ ਹੈਗੀ।
ਜੀ। ਤੇ ਬਾਈ ਜੀ ਰੇਟ ਆਪਣੇ ਕਿੱਥੋਂ ਸਟਾਰਟ ਕਿੱਥੋਂ ਤੱਕ?
ਹਾਂਜੀ ਸਰ, ਰੇਟ ਵੀਰੇ ਬਿਲਕੁਲ ਕਮਾਲ ਦੇ ਹੋਣਗੇ। ਸਾਰਿਆਂ ਤੋਂ ਛੋਟਾ ਸੌਦਾ ਪੈਂਹਠ ਹਜ਼ਾਰ ਵਾਲਾ, ਪੈਂਹਠ, ਅਠਾਹਠ, ਸੱਤਰ, ਬਹੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ ਲੱਖ ਤੇ ਚਾਰ ਸੌਦੇ ਵੀਰੇ ਲੱਖ ਤੋਂ ਬਾਹਰ ਹੋਣਗੇ ਜੀ।
ਜੀ। ਠੀਕ ਹੈ। ਕਹਿ
ਚਾਰ ਸੌਦੇ ਲੱਖ ਤੋਂ ਬਾਹਰ ਹੋਣਗੇ, ਪਰ ਸਾਰਾ ਯਾਨੀ ਮਾਲ ਸਵਾ ਤੋਂ ਥੱਲੇ ਹੋਊਗਾ। ਜਿਹੜੇ ਚਾਰ ਸੌਦੇ ਉਹ ਵੀ ਬਸ ਲੱਖ ਤੋਂ ਥੋੜੀ ਬਾਹਰ ਆ, ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ।
ਜੀ
ਮੇਨ ਚੀਜ਼ ਆ ਵੀਰੇ, ਮਾਰਕੀਟ ਲਾਜ਼ਮੀ ਘੁੰਮ ਕੇ ਆਓ।
ਜੀ
ਜਦੋਂ ਤੁਸੀਂ ਆਪਣੇ ਫਾਰਮ ਤੇ ਆਉਣਾ, ਤੁਹਾਡੀ ਵੀਰ ਜੀ ਮਾਰਕੀਟ ਘੁੰਮੀ ਹੋਊਗੀ, ਤੁਹਾਨੂੰ ਬੜੇ ਮਾਣ ਨਾਲ ਵਿਸ਼ਵਾਸ ਨਾਲ ਗੱਲ ਕਹਿ ਸਕਦੇ ਆ। ਤੁਹਾਡਾ ਵੀਰੇ ਤੁਸੀਂ ਗਊ ਵੀ ਪੰਜ ਤੋਂ ਦਸ ਮਿੰਟ ਦੇ ਵਿੱਚ ਲਵੋਗੇ ਤੇ ਵੀਰੇ ਤੁਹਾਡਾ ਰੇਟ ਦੇ ਵਿੱਚ ਵੀ ਤੁਸੀਂ ਪੰਦਰਾਂ ਤੋਂ ਵੀਹ ਹਜ਼ਾਰ ਦਾ ਆਪਦੇ ਮੂੰਹੋਂ ਮੰਨੋਗੇ। ਉਹ ਅਸੀਂ ਨਹੀਂ ਕਹਿਣਾ, ਤੁਹਾਨੂੰ ਇੱਥੇ ਆਮ ਗਾਹਕਾਂ ਦੇ ਮੂੰਹੋਂ ਨਜ਼ਰ ਆਊਗਾ ਵੀ ਅਸੀਂ ਸਾਰਾ ਘੁੰਮ ਕੇ ਆਏ ਵੀ ਰੇਟ ਤੁਹਾਡੇ ਖਰੇ ਨੇ। ਇੱਥੇ ਜਿੰਨੇ ਬੰਦੇ ਆਉਣਗੇ ਅੱਧੇ ਬੰਦੇ ਉਹ ਹੋਣਗੇ ਵੀਰੇ ਜਿਹੜਾ ਕੋਈ ਦੋ ਵਾਰ ਆਇਆ ਹੋਊ, ਕੋਈ ਤਿੰਨ ਵਾਰ ਆਇਆ ਹੋਊ, ਕੋਈ ਚੌਥੀ ਵਾਰ ਆਇਆ ਹੋਊਗਾ, ਅੱਧੇ ਨਵੇਂ ਹੁੰਦੇ ਆ।
ਜੀ
ਅਸੀਂ ਗਾਹਕ ਨਾਲ ਵੀਰੇ ਤੋਰੀ ਬੇਟਾ ਤੋਰੀ, ਅਸੀਂ ਗਾਹਕ ਨਾਲ ਵੀਰੇ ਲੰਮਾ ਸਮਾਂ ਚੱਲਣਾ ਹੁੰਦਾ। ਇਹ ਨਹੀਂ ਹੈਗਾ ਵੀ ਅੱਜ ਇੱਕ ਦੇਤੀ ਤੇ ਕੰਮ ਬੰਦ, ਉਹ ਕੰਮ ਨਹੀਂ ਕਰਨਾਗਾ।
ਜੀ
ਚਲੋ ਜੇ ਆਪਾਂ ਵੀਰੇ ਮਹੀਨੇ ਦੀ ਦੋ ਸੌ ਵੇਚਦੇ ਆ, ਉਹ ਚੋਂ ਇੱਕ ਦੋ ਨਗ ਤਾਂ ਕੁਦਰਤੀ ਵੀਰੇ ਚਲੋ ਜਿਹੜੀ ਰੱਬ ਦੀ ਜਿੱਥੇ ਮਾਰ ਪੈਣੀ ਉਹ ਗੱਲ ਵੱਖਰੀ ਆ।
ਜੀ।
ਪਰ ਬਾਈ ਜੀ ਜਿੰਨੀ ਬੈੜ ਲਵਾਂਗੇ ਖਰੀ ਲਵਾਂਗੇ ਵੀਰੇ। ਸਾਡੇ ਕੋਲ ਇੱਥੇ ਨੂੰ ਸੋਟੀ ਲਿਆ ਕੇ ਬੰਨ੍ਹਦੀ ਆ ਵੀਰੇ, ਡਲੇ ਬੈੜਾਂ ਦੇ ਵਿੱਚ ਦਿਸਣੀ ਵੀ ਨਹੀਂ ਸੋਟੀ ਬੈੜ।
ਨਹੀਂ ਦੇਖਣੀ।
ਤੇ ਨਾ ਹੀ ਜਦੋਂ ਵੀਰੇ ਆਪਾਂ ਚੰਗੀਆਂ ਬੈੜਾਂ ਦੀ ਖਰੀਦ ਕਰਦੇ ਆ, ਸੋਟੀ ਵੀਰੇ ਚੱਲਦੀ ਆ। ਦੋ ਦੰਦ ਬੱਚਾ ਵੀਰੇ ਪਲੂਣ ਬੱਸੀ, ਦੋ ਦੰਦ ਬੱਚਾ ਵੀਰੇ ਪਲੂਣ ਬੱਸੀ ਆ।
ਦੋ ਦੰਦ ਪਲੂਣ।
ਇਹ ਵੀ ਵੀਰੇ ਇਹ ਮਿੰਨੀ ਫਾਰਮ ਦਾ ਬੱਚਾ ਹੈਗਾ।
ਸੋ ਵੱਡਾ ਬਾਡੀ weight ਆ ਤੇ ਪਹਿਲੇ ਸੂਏ ਇੰਨੀ ਜ਼ਿਆਦਾ ਬਾਡੀ weight gain ਕਰਿਆ ਵਾ। ਦੂਜੇ
ਤੁਸੀਂ ਥਣ ਦੇਖ ਸਕਦੇ ਹੋ ਵੀਰੇ ਕਿੱਡੀ ਕਿੱਡੀ ਦੂਰ ਆ ਜੀ।
ਠੀਕ ਆ, ਦੂਜੇ ਤੀਜੇ ਸੂਏ ਦਾ ਪ੍ਰੋਪਰ ਜਦੋਂ ਬੈੜ ਬਣ ਗਈ ਤੇ ਚੰਗਾ ਚਾਲੀ ਪੰਤਾਲੀ ਕਿਲੋ ਹੱਥ ਮਾਰਨਾ ਨੇ।
ਹਾਂਜੀ ਬਿਲਕੁਲ ਮਾਰਨ ਦੇਖੋ ਵੀਰੇ ਮੂੰਹ ਮੱਥਾ, ਜਾਣੀ ਇੱਕ ਵਾਰ ਵੀਰੇ ਮੈਂ ਬਾਹਲਾ ਨਹੀਂ ਮੰਨਦਾ, ਜਾਣੀ ਪੱਚੀ ਕਿਲੋ ਨੂੰ ਬੜੀ ਰਾਮਦਾਰੀ ਨਾਲ ਚਵਾਊਗੀ ਇਹ।
ਠੀਕ ਹੈ।
ਹਾਂਜੀ
ਤੇ ਬਰੀਡ ਬਰੂਡ ਦਾ ਪਾਸੋਂ ਕਹਿ ਗੱਲਾਂ ਗਾਹੀ ਹੈ ਜਮਾ।
ਗਾਹੀਆਂ ਵੀਰੇ ਦਸ ਦਿਨ ਜਾਣੀ ਬੱਚਾ ਹਜੇ ਸੂੰਦਾ ਨਹੀਂ ਤੇ ਐ ਬਣ ਕੇ ਸੂ ਵਧੀਆ ਜਾਣੀ ਜਿੰਦ ਜਾਣ ਵਾਲਾ ਬੱਚਾ ਹੈਗਾ ਵੀਰ ਜੀ।
ਜੀ। ਤੇ
ਬਾਕੀ ਲਿਆਓ ਬੂਟੇ ਵੀਰ, ਉਦੋਂ ਅੱਗੇ ਵੀਰੇ ਥੋੜੀ ਜਿਹੀ ਗਰਲੈਂਡੋ ਚ ਕ੍ਰਾਸ ਬੱਚਾ ਆ ਗਿਆ ਤੇ ਗੁੱਲੇ ਵਾਲਾ ਥਾਣਾ ਆ ਗਿਆ।
ਜੀ ਗੁੱਲੇ ਵਾਲਾ ਥਾਣਾ।
ਦੁੱਧ ਤਾਂ ਵੀਰੇ ਦੇਊਗੀ ਇਹ ਤੀਹ, ਪਰ ਅਸੀਂ ਬਾਈ ਜੀ ਅਠਾਈ ਕਿਲੋ ਮੰਨ ਕੇ ਲਈ ਆ, ਤੀਹ ਤੋਂ ਬੱਤੀ ਦੇਊਗੀ, ਦੂਜਾ ਸੂਆ ਗਈ ਇਹ ਵੀਰੇ।
ਜੀ। ਜੀ।
ਜਾਣੀ ਦੀ ਇਹਨੇ ਜਿਹੜਾ ਕੰਨੀਆਂ ਸੀਗੀਆਂ ਇੱਕ ਚੱਕ ਲਿਆ, ਇੱਕ ਹਜੇ ਖੜੀ ਆ, ਪਰ ਦੂਜੇ ਸੂਏ ਦੇ ਵਿੱਚ ਵੀਰੇ ਕਹਾਊਗੀ, ਤੀਜਾ ਨਹੀਂ ਇਹਨੇ ਬਣਨਾਗਾ।
ਜੀ। ਜੀ।
ਤੇ ਬੈਠ ਬਾਕੀ ਤੁਸੀਂ ਲੇਵੇ ਤੇ ਮਰਵਾ ਦਿਓ ਵੀਰੇ ਕੈਮਰਾ। ਇਹਦਾ ਅਸੀਂ ਨਹੀਂ ਕਹਿਣਾ ਵੀ ਅਠਾਈ ਤੀਹ ਵੀਰੇ, ਮਾਲਕ ਇਹਦਾ ਮੰਨੂਗਾ। ਆਮ ਚਲੋ ਚਾਹੇ ਆਪਾਂ ਪੈਂਤੀ ਵੀ ਕਹਿ ਦਈਏ ਵੀਰੇ, ਪਰ ਕਿਹੜਾ ਜੀਭ ਵਾਲਾ ਹੁੰਦਾ ਚਵਾ ਦੇਣਾ ਹੋਣਾ, ਪਰ ਉਹਦਾ ਕੋਈ ਫਾਇਦਾ ਨਹੀਂ ਜਿਹੜਾ ਖਰਾ ਹੈਗਾ ਵੀਰੇ।
ਜੀ।
ਚਲੋ ਆਮ ਹੁਣ ਕਈ ਨਵੇਂ ਵੀਰ ਵੀ ਕਿੱਤੇ ਜੁੜਦੇ ਆ, ਅਠਾਈ ਕਿਲੋ ਵੀਰੇ ਬੜੀ ਆਰਾਮਦਾਰੀ ਨਾਲ ਕੰਡੇ ਤੇ ਤੋਲ ਦੂਗੀ।
ਤੇ ਨਾਲ ਪਲੱਸ ਫੈਟ ਵੀ ਦੇਖਣ ਨੂੰ ਮਿਲੂਗੀ।
ਹਾਂ, ਪਰ ਜੀ ਜਿਹਨੂੰ ਦੇਵਾਂਗੇ ਵੀਰੇ ਰਿਪੋਰਟ ਵੱਧਦੀ ਮਿਲੂਗੀ ਵੀਰੇ। ਤੁਸੀਂ ਅਠਾਈ ਕਿਹਾ ਸੀ, ਅਸੀਂ ਤੀਹ ਬੱਤੀ ਚੋਰਿਆ, ਰਿਪੋਰਟ ਇਹ ਮਿਲੂ ਮੂਹਰੇ।
ਜਾਇਜ਼ ਗੱਲ ਆ।
ਹਾਂਜੀ
ਤੇ ਅੱਗੇ ਆ ਜਾਓ ਚਾਰ ਨੰਬਰ ਤੇ ਜੀ।
ਹਾਂ, ਬਾਕੀ ਕੱਲੀਆਂ ਗੱਬਣਾ ਨਹੀਂ ਵੀਰੇ, ਸੂਈ ਸਵਾਈਆਂ ਵੀ ਵੇਚਦੇ ਆਂਗੇ।
ਜੀ।
ਇਹ ਐਰ ਸਰ ਦਾ ਬੱਚਾ ਆ ਗਿਆ ਵੀਰੇ। ਚਲੋ ਆਪਾਂ ਇਹਨੂੰ ਪੂਰੀ ਪਿਓਰ ਨਹੀਂ ਮੰਨਦੇ, ਮੈਂ ਇਹਨੂੰ ਵੀਰੇ ਦਸ ਪਰਸੈਂਟ ਚ ਕ੍ਰਾਸ ਮੰਨ ਲੂੰ। ਛੇ ਦੰਦ ਦਾ ਬਾਈ ਜੀ, ਦੂਜਾ ਸੂਆ, ਛੇ ਦੰਦ ਦਾ ਦੂਜਾ ਸੂਆ ਵੀਰੇ, ਪੱਚੀ ਕਿਲੋ ਬੌਲਿਓਂ ਤੁਰੀ ਆ।
ਜੀ। ਠੀਕ ਆ।
ਬੂਟੇ ਵੀਰ ਬੱਚਾ ਕੀ ਯਾਰ ਸਰ ਤੇ ਮਗਰ ਬੱਸੀ ਹੈ, ਬੱਸੀ ਹੈਗੀ ਆ। ਤੇ ਉਹ ਤਾਂ ਮੈਂ ਪੁੱਛਦਾ ਉਹਨਾਂ, ਚਲੋ ਪਤਾ ਤਾਂ ਆਪਾਂ ਨੂੰ ਵੀ ਆ। ਇਹਦੇ ਵੀਰੇ ਪੰਦਰਾਂ ਹਜ਼ਾਰ ਦੀ ਬੱਸੀ ਦੀ ਡਿਮਾਂਡ ਆਈ ਆ, ਜਿਹੜੇ ਫਾਰਮ ਚੋਂ ਲਈ ਆ।
ਅੱਛਾ।
ਕਿਸੇ ਵੀਰ ਨੇ ਕਟਾਉਣੀ ਹੋਵੇ ਮੌਕੇ ਤੇ ਸੌਦਾ ਲਾ ਕੇ ਉਦੋਂ ਹੀ ਕਟਵਾ ਸਕਦਾਗਾ। ਕੋਈ ਇਹ ਨਹੀਂ ਗੱਲ ਵੀਰੇ ਤੁਸੀਂ ਗਊ ਲੈ ਜਾਓ, ਦਸ ਦਿਨ ਨੂੰ ਲਿਆਵਾਂਗੇ, ਪੰਦਰਾਂ ਦਿਨ ਨੂੰ ਲਿਆਵਾਂਗੇ, ਉਹ ਕੰਮ ਆਪਾਂ ਕਰਦੇ ਨਹੀਂ। ਜਿਹੜੀ ਬੱਸੀ ਕੱਟਣੀ ਹੋਊ, ਇਹ ਨਹੀਂ ਵੀ ਮੈਂ ਫਾਰਮ ਵੀਰ ਨੂੰ ਚੁਕਾਊਂ, ਸੌਦਾ ਲਾ ਲਓ, ਸਾਡੀ ਪੇਮੈਂਟ ਉਨੀ ਘੱਟ ਦੇ ਦਿਓ ਜਿੰਨੇ ਦੀ ਬੱਸੀ ਕਟਾਉਣੀ ਆ।
ਜੀ।
ਪਰ ਜਾਣੀ ਦੀ ਇਹਦੇ ਵਿੱਚੋਂ ਕੋਈ ਸੌ ਚੋਂ ਵੀਰੇ ਪੰਜ ਬੰਦੇ ਹੀ ਹੁੰਦੇ ਆ ਬੱਸੀਆਂ ਕਟਾਉਣ ਵਾਲੇ, ਬਾਕੀ ਵੀਰੇ ਘਰੂ ਵੀਰ ਪਾਲਦੇ ਆ, ਕਿਉਂਕਿ ਇਹਨੂੰ ਇੱਕ ਨਹੀਂ ਇਹ ਦੋ ਜਾਣਗੀਆਂ।
ਜਾਇਜ਼ ਗੱਲ ਆ
ਜਿਹੜੇ ਬੱਚਾ ਵੀਰੇ ਅਸੀਂ ਆਮ ਮੰਨਦੇ ਆ ਵੀ ਦੋ ਮਹੀਨੇ ਦੋ ਸਾਲ ਦੇ ਵਿੱਚ ਵਿੱਚ ਵੀਰੇ ਬੱਚੇ ਬੜੀ ਆਰਾਮਦਾਰੀ ਨਾਲ ਸੂ ਰਹੇ ਅੱਜ ਦੇ ਸਮੇਂ, ਜਿਹੜੇ ਚੰਗੇ ਸੀਮਨ ਦੇ ਬੱਚੇ ਇੰਪੋਰਟਡ ਸੀਮਨ ਦੇ ਆ।
ਜੀ।
ਇਹ ਪੱਚੀ ਕਿਲੋ ਬੋਲੇ ਤੁਰੀ ਆ ਵੀਰੇ, ਪੈਂਤੀ ਕਿਲੋ ਦੀ ਗਾਰੰਟੀ ਤੇ ਬੱਸੀ ਆਈ ਸੀ, ਪਰ ਆਪਾਂ ਗਾਰੰਟੀ ਨਾ ਮੰਨੀਏ ਨਾ ਦਈਏ। ਅਸੀਂ ਵੀਰੇ ਯਾਨੀ ਦੀ ਤੀਹ ਕਿਲੋ ਬੱਚਾ ਮੰਨ ਕੇ ਲਿਆ ਸੀ, ਪਰ ਪਰਸੋਂ ਤੱਕ ਵੀਰੇ ਤੀਹ ਦੇ ਲਵੀ ਕਰਦੇ ਆ ਕਰਮ ਵਾਲੀ ਥੱਲੇ।
ਕਿਉਂਕਿ ਸਾਹ ਵਾਲੀਆਂ ਚੀਜ਼ਾਂ ਵੀਰੇ ਵਪਾਰ ਕਰਦੇ ਆ, ਮੌਸਮ ਗਰਮ
ਵੀਰੇ ਇਹ ਚ ਨਾ ਤਾਂ ਗਾਰੰਟੀ ਦਈਏ ਨਾ ਗਾਰੰਟੀ ਲਈਏ। ਆਪਾਂ ਆਪਦੀ ਵੀਰੇ ਆਪਦੀ ਸੋਚ ਸਮਝ ਨਾਲ ਮਾਲ ਲੈਂਦੇ ਆ, ਤੇ ਅੱਗੇ ਵੀ ਆਪਾਂ ਕੋਈ ਨਾ ਆਨਲਾਈਨ ਮਾਲ ਵੀਰੇ ਵੇਚਦੇ ਨਹੀਂ, ਕਦੇ ਵੀ ਕਦੇ ਆਨਲਾਈਨ ਨਹੀਂ ਵੇਚਦੇ। ਆਓ ਵੀਰੇ ਨਿਰਖੋ ਪਰਖੋ, ਦਸ ਦਿਨ ਵੀ ਜੀ ਮਾਲ ਸਾਡੇ ਘਰੇ ਚੋਵੋ, ਇੱਥੋਂ ਤੁਹਾਨੂੰ ਚੰਗੀ ਲੱਗਦੀ ਲਿਜਾਓ, ਨਹੀਂ ਕੋਈ ਵਹਿਮ ਵਾਲੀ ਗੱਲ ਨਹੀਂ। ਸਾਡੀ ਗਊ ਸਾਡੇ ਘਰੇ ਖੜੀ ਆ, ਤੁਹਾਡੀ ਮਾਇਆ ਤੁਹਾਡੀ ਜੇਬ 'ਚ ਹੈਗੀ।
ਜੇਟੋਂ ਬਾਹਰ। ਸੋ ਵੀਰੇ ਗੱਲ ਵਾਕਈ ਜਾਇਜ਼ ਆ। ਬਾਅਦ 'ਚ ਆਪਾਂ ਵਪਾਰੀ ਨੂੰ ਕਹਿਣ ਲੱਗ ਨੇ ਜੀ ਇਹ ਹੋ ਗਿਆ ਜੋ ਹੋ ਗਿਆ।
ਚੱਲ ਪੁੱਤ ਬਈ
ਮੈਂ ਹਾਲਾ ਵੀਡੀਓ ਪਾਉਣ ਆਉਣਾ, ਪਰਸੋਂ ਵੀਡੀਓ ਪਾਉਣ ਗਿਆ, ਰੁਪਈਏ ਪੰਦਰਾਂ ਸੌ ਦੀ ਖਾਤਰ ਕੁੱਤਾ ਮੂੰਹ ਦੀ ਲੰਘ ਗਿਆ, ਨਰੈਣ ਨੌ ਤੇ ਰਹਿ ਗਈ।
ਉਹੀ ਗੱਲ ਹੈ ਨਾ ਵੀਰੇ,
ਪੰਦਰਾਂ ਸੌ ਰੁਪਈਏ ਪਿੱਛੇ ਮੇਰੀ ਜ਼ਿੰਦਗੀ ਵੀ ਚਲੀ ਜਾਣੀ ਸੀ
ਚਲੇ ਜਾਣੀ, ਉਹੀ ਗੱਲ ਆ ਵੀਰੇ। ਚਲੋ ਜਦੋਂ ਆਪਾਂ ਕਿਤੇ ਵੀ ਜਾਵਾਂਗੇ ਸੰਘਰਸ਼ ਲੜਨਾ ਪੈਂਦਾ। ਲੇਕਿਨ ਮੇਨ ਗੱਲ ਆ ਗਈ ਹੁਣ ਜਹਾਜ਼ ਕ੍ਰੈਸ਼ ਹੋਇਆਗਾ। ਮੈਂ ਵੀਡੀਓ ਦੇਖੀ, ਉਹ ਇੱਕ ਡਾਕਟਰ ਪਰਿਵਾਰ ਸੀ, ਉਹਨਾਂ ਦੀਆਂ ਸੈਲਫੀਆਂ ਆਪਾਂ ਦੇਖੀਆਂ ਕਿੰਨੀਆਂ, ਉਹ ਚਾਰ ਮੈਂਬਰ ਸੀ ਮੇਰੇ ਖਿਆਲ 'ਚ, ਕਿੰਨਾ ਖੁਸ਼ ਪਰਿਵਾਰ ਸੀਗਾ।
ਜੀ।
ਉਹ ਕਿਹੜਾ ਵੀਰੇ ਜਹਾਜ਼ ਦੇ ਵਿੱਚ ਵਿਚਾਰੇ ਮਰਨ ਨੂੰ ਬੈਠੇ ਸੀਗੇ, ਕੀ ਪਤਾ ਸੀ ਉਹਨਾਂ ਨੂੰ। ਇਹ ਕੁਦਰਤ ਦੀ ਗੱਲ ਆ ਵੀ ਉੱਡੇ ਜਾਂਦੇ ਜਹਾਜ਼ ਵੀ ਸਮੁੰਦਰਾਂ 'ਚ ਡਿੱਗਦੇ ਦੇਖੇ ਆ, ਭੱਜੀਆਂ ਜਾਂਦੀਆਂ ਰੇਲ ਗੱਡੀਆਂ ਵੀ ਪਟੜੀਆਂ ਤੋਂ ਲਹਿ ਜਾਂਦੀਆਂ, ਹਾਲਾਂਕਿ ਉਹਦਾ ਡਰਾਈਵਰ ਵੀ ਵਿੱਚ ਹੁੰਦਾ ਵੀਰੇ, ਉਹਦੀ ਵੀ ਜਾਨ ਹੁੰਦੀ ਆ, ਕੋਈ ਵੀ ਨਹੀਂ ਚਾਹੁੰਦਾ ਹੁੰਦਾ।
ਜਾਇਜ਼ ਗੱਲ ਆ, ਜਾਇਜ਼ ਗੱਲ
ਚਲੋ ਕੁਦਰਤ ਨਹੀਂ ਉਹ ਹੋ ਜਾਂਦੀ ਆ ਗੱਲ। ਬਾਕੀ ਇਹ ਸਾਹ ਵਾਲੀ ਚੀਜ਼ ਦਾ ਬਾਈ ਜੀ ਵਪਾਰ ਕਰਦੇ ਆ, ਇਹ ਚੀਜ਼ ਥੋੜੀ ਜਿਹੀ ਜ਼ਰੂਰ ਆ ਜਾਣੀ ਦੀ ਆਪਾਂ ਆਨਲਾਈਨ ਸੌਦੇ ਚਾਹੀਦੇ ਹੀ ਨਹੀਂ। ਕੁਝ ਕੁ ਬੰਦੇ ਆਨਲਾਈਨ ਸੌਦੇ ਕਰਦੇ ਆ। ਹੁਣ ਥੋੜੇ ਟਾਈਮ ਹੋਇਆ ਇੱਥੋਂ ਜੋੜਾ ਆਪਣੇ ਕਿਤੋਂ ਨੇੜੋਂ ਗਿਆ, ਨੌ ਨੂੰ ਨਹੀਂ ਅਸੀਂ ਲੈਂਦੇ ਹੁੰਦੇ। ਉਹ ਮਾਤਾ ਮੈਂ ਇੱਥੋਂ ਲੈਂਦੀ, ਕਹਿੰਦੀ ਵੀਰੇ ਆਨਲਾਈਨ ਦਿਓ। ਮੈਂ ਕਿਹਾ ਮਾਤਾ ਮੈਂ ਨਹੀਂ ਆਨਲਾਈਨ ਵੇਚਣੀ ਆ, ਗੁਰਦਾਸਪੁਰ ਦੀ ਆ ਮਾਤਾ, ਮੇਰੇ ਘਰੇ ਵੀ ਆ ਕੇ ਗਈ ਆ, ਬਹੁਤ ਲੇਟ ਆਈ ਸੀਗੀ।
ਜੀ।
ਉਹਨੇ ਜੋੜਾ ਲੈ ਲਿਆ, ਕਹਿੰਦੀ ਪੁੱਤ ਮੈਂ ਠੱਗੀ ਗਈ। ਮੈਂ ਕਿਹਾ ਮਾਤਾ ਮੈਂ ਇਹੀ ਤੁਹਾਨੂੰ ਦੱਸੀ ਸੀ ਗੱਲ, ਆਨਲਾਈਨ ਨਾ ਲਓ ਚੀਜ਼ਾਂ, ਘਰੇ ਆਓ ਦੇਖੋ ਨਿਰਖੋ, ਕਿਤੋਂ ਵੀ ਲੈਣੀ ਆ ਵੀਰੇ।
ਦੁਨੀਆ ਵੇਚੀ ਜਾਂਦੀ ਆ ਆਨਲਾਈਨ, ਪਰ ਆਪਾਂ ਨਹੀਂ ਕੰਮ ਕਰਦੇ। ਮੈਨੂੰ ਇਹ ਚੀਜ਼ ਦੇ ਫੋਨ ਵੀ ਆਉਣਗੇ, ਚਲੋ ਸੱਚ ਦੇ ਰਾਹ ਤੇ ਚੱਲਾਂਗੇ ਵੀਰੇ, ਕੰਡੇ ਤਾਂ ਹੁੰਦੇ ਹੀ ਹੁੰਦੇ ਆ ਜੀ।
ਸੋ ਵੀਰੋ ਜਾਇਜ਼ ਗੱਲ ਆ, ਇਹ ਥੋਕ ਦਾ ਕੰਮ ਕੋਈ ਵੀ ਬੰਦਾ ਕਰਦਾ।
ਹਾਂਜੀ, ਕੱਢੀ ਪੁੱਤ।
ਮੈਨੂੰ ਬਥੇਰੇ ਫੋਨ ਆ ਬਾਈ ਕੱਟੀ ਦੇ ਦੇ ਆਨਲਾਈਨ, ਕੀ ਪਤਾ ਵੀ ਅੱਜ ਤੁਸੀਂ ਪੱਚੀ ਲਾਉਣਾ, ਸਾਡੇ ਮਰ ਜਾਵੇ ਮੈਨੂੰ ਪੰਦਰਾਂ ਵਾਲੀ ਭੇਜ ਦਈਏ, ਪਰ ਉਹ ਫਾਇਦਾ ਕੀ ਹੈ ਉਸ ਗੱਲਾਂ ਦਾ?
ਹਾਂਜੀ ਸਰ। ਵੀਰੇ ਜਦੋਂ ਕੋਈ ਵੀ ਆਪਾਂ ਬਾਈ ਜੀ ਵਪਾਰੀ ਆ, ਚਲੋ ਕੋਈ ਡਾਲਡੇ ਘਿਓ ਦੇ ਹੁੰਦੇ ਆ, ਪਰ ਚਲੋ ਕੋਈ ਬੰਦਾ ਵੀਰੇ ਦੇਸੀ ਘਿਓ ਦਾ ਆਰਗੈਨਿਕ ਚੱਲਦਾ ਹੁੰਦਾ ਕੰਮ ਮੰਨ ਕੇ, ਪਰ ਹੈ ਤਾਂ ਆਪਾਂ ਵੀ ਵਪਾਰੀ ਆ ਨਾ, ਆਪਾਂ ਵੀ ਆਪਦੇ ਫਾਇਦੇ ਨੂੰ ਜਾਵਾਂਗੇ।
ਜੀ।
ਕੋਈ ਬੰਦਾ ਵੀਰੇ ਆਨਲਾਈਨ ਮੰਗੂਗਾ, ਜਿਹਦੇ 'ਚ ਆਪਾਂ ਨੂੰ ਦੋ ਹਜ਼ਾਰ ਵੱਧ ਬਣੂ, ਆਪਾਂ ਉਹ ਭੇਜਾਂਗੇ। ਹੁਣ ਇੱਥੇ ਆ ਕੇ ਵੀਰੇ ਅਗਲੇ ਬੰਦੇ ਦੀ ਚੁਆਇਸ ਹੋਊਗੀ।
ਜਾਇਜ਼ ਗੱਲ ਆ,
ਇਸ ਕਰਕੇ ਬਾਈ ਜੀ ਸੌ ਦੇ ਨੋਟ ਦੀ ਕਦਰ ਦਾ ਪਤਾ ਹੈਗਾ। ਮੈਂ ਸਾਈਕਲ ਤੇ ਵੀ ਗਾਈਆਂ ਲਈਆਂ ਨੇ, ਨੰਗੇ ਪਿੰਡੇ ਮਾਲ ਵੀਰੇ ਚੋਇਆ ਇਕੱਲੀ ਬਲੈਂਡ 'ਚ ਮੱਖੀਆਂ, ਹੁਣ ਪਤਾ ਵੀ ਮੱਸਰ ਕਿੰਨਾ ਗਾ।
ਜਾਇਜ਼
ਹੁਣ ਮਗਰ ਮੇਰੇ ਦੋ ਬੰਦੇ ਵੀਰੇ ਧਾਰਾਂ ਪੰਜ ਵਜੇ ਦੇ ਚੋਣ ਲਾਇਆ ਵੀ ਚੋ ਦਿਓ। ਮੈਂ ਇੱਥੇ ਲਾਲਚ ਕਰਦੇ ਇਹਨੂੰ ਕਹਿੰਦਾ ਵੀ ਸ਼ਾਮ ਨੂੰ ਚੋ ਵੀਰੇ, ਪਿੰਡਾ ਖਾਜੂ ਵੱਢ ਕੇ ਮੱਸਰ ਇਹਨਾਂ ਦਾ ਅੱਠ ਵਜੇ।
ਜਾਇਜ਼ ਗੱਲ ਆ।
ਹਾਂ, ਸਾਰਾ ਸਿਸਟਮ ਉਹ ਬੰਦਾ ਵੀਰੇ ਸਿਸਟਮ ਨਾਲ ਦੇਖ ਕੇ ਚੱਲਦਾ ਜਿਹਨੂੰ ਜਿਹੜਾ ਜ਼ੀਰੋ ਲੈਵਲ ਤੋਂ ਉੱਠਿਆ ਹੋਵੇ।
ਸੋ ਅੱਜ ਕੱਲ੍ਹ ਆਪਾਂ ਕਹਿੰਦੇ ਆ ਵੀ ਆਪਾਂ ਧਿੱਜ ਗਏ, ਉਹ ਬਾਬੇ ਨਾਨਕ ਨੇ ਕਿਹਾ, ਕਹਿੰਦਾ ਮਰਦਾਨਿਆਂ ਠੱਗਿਆ ਕੌਣ ਜਾਊਗਾ ਜਿਹੜਾ ਧਿੱਜ ਗਿਆ।
ਹਾਂਜੀ,
ਕਿਸੇ ਤੇ ਧਿਜੋਣਾ ਬਾਈ ਜੀ, ਤੁਹਾਡਾ ਪੈਸਾ ਤੁਸੀਂ ਕਮਾਇਆ, ਆਪਦਾ ਸੋਚ ਸਮਝ ਕੇ ਲਾਓ।
ਭਿੱਜ ਗਿਆ ਉਹੀ ਟੱਕਿਆ ਜਾਊ ਵੀਰੇ, ਕਦੇ ਨਾ ਭੇਜੋ।
ਕਹਿੰਦੇ ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ, ਕਹਿੰਦੇ ਸਹੁੰ ਖਾਈਏ ਜੀ ਦੀ ਨਾ ਪੁੱਤ ਦੀ ਨਾ ਧੀ ਦੀ, ਆਪਦਾ ਦੇਖ ਕੇ ਚੱਲੋ ਬਾਈ
ਹਾਂਜੀ, ਦੇਖ ਕੇ ਚੱਲੋ। ਇਹ ਵੀਰੇ ਦੰਦਾਂ 'ਚ ਪੂਰੀ ਆ, ਦੂਜਾ ਸੂਆ ਸੂੰਦੀ ਆ, ਮਸ਼ੀਨ ਤੇ ਲੱਗੀ ਆਈ ਆ।
ਜੀ।
ਬਾਈ ਜੀ ਮਾਲਕ ਨੇ ਪੈਂਤੀ ਕਿਲੋ ਕਿਹਾ ਸੀ, ਪਰ ਅਸੀਂ ਇਹ ਛੱਬੀ ਸਤਾਈ ਕਿਲੋ ਮੰਨ ਕੇ ਲਈ ਆ।
ਜੀ।
ਇੰਨਾ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਥੋੜੀ ਜਿਹੀ ਬੈਠ ਪਰ ਅੱਜ ਆਈ ਆ, ਹੰਬੀ ਥੱਕੀ ਜੀ ਲੱਗਦੀ ਆ। ਤੇ ਜਦੋਂ ਵੀਰੇ ਕੋਲੇ ਖੜ ਕੇ ਬੰਦਾ ਲਊਗਾ, ਜਾਣੀ ਕਿ ਇਹ ਲਾਟ ਦੇ ਵਿੱਚ ਵਿਕੂਗੀ, ਪਹਿਲ ਦੇ ਆਧਾਰ ਤੇ ਵਿਕੂਗੀ। ਮੇਨ ਗੱਲ ਵੱਡੀ ਚੀਜ਼ ਦੱਸਦੇ ਆ, ਥੋੜਾ ਜਿਹਾ ਇਹ ਲਾਟ ਦੇ ਵਿੱਚ ਵੀਰੇ ਫੋਨ ਘੱਟ ਚੱਕੇ ਜਾਣਗੇ, ਚਲੋ ਲਾ ਲਿਓ। ਇੱਕ ਨੰਬਰ ਮੈਂ ਆਪਦੇ ਨਾਲ ਦੇ ਮੁੰਡੇ ਦਾ ਬੋਲ ਦੇਣਾ, ਪਚਾਸੀ ਪੰਜ ਸੱਤਰ ਸੱਠ ਪੰਜ ਸੱਤਰ, ਪਚਾਸੀ ਪੰਜ ਸੱਤਰ ਸੱਠ ਪੰਜ ਸੱਤਰ। ਜੇ ਰਸਤਾ ਪੁੱਛਣਾ ਹੋਏ ਮੁੰਡੇ ਤੋਂ ਲੈ ਸਕਦੇ ਹੋ ਨੰਬਰ। ਕਿੰਨੀ ਕੁ ਤੁਹਾਨੂੰ ਮਜਬੂਰੀ ਆ ਵੀਰੇ, ਮਗਰੋਂ ਪਿੱਛੋਂ ਕੋਈ ਨਾਗ ਨਹੀਂ ਵੇਚਦੇ। ਕੱਲ ਨੂੰ ਅਸੀਂ ਕਿਸੇ ਬਾਹਲੇ ਜ਼ਰੂਰੀ ਕੰਮ ਦੇ ਵਿੱਚ ਅਸੀਂ ਵੀ ਕੀੜਿਆਂ ਵਾਲੇ ਜੰਡ ਤੇ ਚੜ੍ਹਨਾ, ਕਿਸੇ ਮਜਬੂਰੀ ਚਲੋ ਹੋ ਜਾਂਦਾ, ਬਹੁਤ ਕੁਝ ਹੋ ਜਾਂਦਾ ਹੈਗਾ। ਇਸ ਕਰਕੇ ਵੀਰ ਜੀ ਵੀ ਫੋਨ ਸਾਥੋਂ ਵੀਰੇ ਮਿਣਵੇਂ ਜੀ ਚੱਕੇ ਜਾਣਗੇ ਤੇ ਬੈਕ ਮੋੜਾਂਗੇ, ਕੋਈ ਗੱਲ ਨਹੀਂ, ਘੰਟਾ ਦੋ ਘੰਟੇ ਸਬਰ ਕਰਿਓ। ਕੱਲ ਨੂੰ ਵੀਰੇ ਕੋਈ ਗਾਂ ਨਹੀਂ ਵੇਚਦੇ, ਪਰਸੋਂ ਆ ਜਿਓ। ਅਠਾਈ ਨਾਗ ਬਾਈ ਜੀ ਬੋਲੇ ਆ, ਮਾੜਾ ਇੱਕ ਕੈਮਰਾ ਮਰਵਾ ਦਿਓ, ਹਾਸੇ ਵਾਲੀ ਗੱਲ ਆ, ਮਰਵਾ ਦਿਓ ਕੈਮਰਾ।
ਸੋ ਕੁੱਤਾ ਦੇਖੋ ਡੋਲੂ ਜਾ ਕੇ ਨਾ।
ਇਹ ਲਓ ਆਪਣੇ ਘਰ ਦਾ ਵੀਰੇ ਡੋਲ ਨਹੀਂ ਜਿਹਨੇ ਗਲ ਵਸਾ ਲਿਆ, ਹੁਣ ਡੋਲ ਨਹੀਂ ਜਿਹਨੇ ਪੰਗਾ ਹੀ ਲਿਆ ਗਾ, ਹੁਣ ਚੀਕਾਂ ਮਾਰਦਾ। ਇਸ ਕਰਕੇ ਬਾਈ ਜੀ ਕਦੇ ਵੀ ਆਨਲਾਈਨ ਲੈ ਕੇ ਆਪਾਂ ਐਸਾ ਇਹਦੇ ਵਾਂਗੂ ਡੋਲ ਨਹੀਂ ਗਲ ਨਾ ਫਸਾ ਲਈਏ, ਆਪਾਂ ਆਪਦੀ ਦੇਖ ਕੇ ਨਿਰਖ ਪਰਖ ਨਾਲ ਲਈਏ। ਹੁਣ ਚੀਕਾਂ ਮਾਰਦਾ ਕਰਜਾ ਭਾਜਾ ਬੇਟਾ ਆ ਲਓ।
ਹੁਣ ਜੇ ਨਾ ਕੱਢਦੇ ਇਹਨੇ ਕਹਿਣਾ ਸੀ ਉਹਨਾਂ ਡੋਲ ਨਹੀਂ ਰੱਖੇ।
ਹਾਂ, ਜੇ ਹੁਣ ਵੀਰੇ ਬਾਹਰਲਾ ਹੁੰਦਾ, ਇਹ ਤਾਂ ਹੁਣ ਪਤਾ ਸੀ ਮੇਰੇ ਮਾਲਕ ਆ ਗਿਆ ਭੱਜ ਕੇ। ਜੇ ਹੁਣ ਵਿਚਾਰਾ ਬਾਹਰਲਾ ਫੇਰੂ ਹੁੰਦਾ, ਉਹਨਾਂ ਦਾ ਫਿਰ ਵੀਰੇ ਚੀਕਾਂ ਪੈ ਜਾਣੀਆਂ ਸੀਗੀਆਂ।
ਜਾਇਜ਼ ਗੱਲ ਆ।
ਇਹ ਚੀਜ਼ਾਂ ਇਸ ਕਰਕੇ ਹੁੰਦਾ ਵੀ ਕਦੇ ਵੀ ਕੰਮ ਉਹ ਕਰੋ ਜਿਹੜਾ ਜ਼ਿੰਦਗੀ 'ਚ ਵੀਰੇ ਬਾਅਦ ਚੋਂ ਪਛਤਾਵਾ ਨਾ ਹੋਵੇ।
ਸੋ ਕੁੱਤਾ ਵੀ ਸਮਝਾਉਣ ਆਇਆ ਸੀ ਆਪਾਂ ਨੂੰ।
ਸਮਝਾਉਣਾ ਇਹ ਲੈ ਵਿੱਚ ਵੀਡੀਓ ਦਾ ਹਿੰਟ ਆ ਗਿਆ ਵੀਰੇ। ਤੇ ਉਦੋਂ ਅੱਗੇ ਬਾਈ ਜੀ ਹੋਰ ਤੋਹਫਾ ਆ ਗਿਆ।
ਜਾਇਜ਼ ਗੱਲ ਆ ਜੀ।
ਇਹ ਦੇਖੋ ਵੀਰੇ ਕ੍ਰਾਸ ਬੈਡ ਵੱਡੀ ਆ ਗਈ।
ਹੂੰ
ਇਹ ਬੱਚਾ ਵੀਰੇ, ਇਹ ਬੱਚਾ ਤੀਹ ਤੋਂ ਬਾਅਦ ਦਬਾ ਦਿਆਂਗੇ। ਇਹਦੀ ਬਰੀਕੀ ਵਾਲੀ ਆ ਕਰਮ ਵਾਲੀ ਦੀ। ਇਹ ਮੇਰੇ ਯਾਰ ਮਿੱਤਰ ਬੰਦੇ ਤੋਂ ਆਈ ਹੈਗੀ ਤੇ ਯਾਨੀ ਜੀ ਚਲੋ ਬਾਜ਼ਾਰੀ ਨਹੀਂ ਵੀਰ ਦਾ ਹੋਰ ਕਿਤੇ ਸੀ, ਉਹ ਬੰਦੇ ਨਵੀਂ ਪਈ ਆ ਕਿ ਚਲੋ ਹੈ ਬਹੁਤ ਚਿਰ ਦਾ ਲਿੰਕ ਹੈਗਾ ਤੇ ਹੋਰ ਕਈ ਬੈੜਾਂ ਵੀਰ ਤੋਂ ਲਈਆਂ ਨੇ, ਖਰੀਆਂ ਨਿਕਲੀਆਂ, ਇਹੋ ਜੀ ਕੋਈ ਗੱਲ ਨਹੀਂ।
ਜੀ। ਜੀ।
ਇਹ ਵੀ ਵੀਰੇ ਫਾਰਮ ਵਾਲਾ ਬੱਚਾ ਹੈਗਾ, ਚੰਗੇ ਫਾਰਮ ਵਾਲਾ, ਇਹਦਾ ਵੀ ਵੈਦਰ ਕਾਰਡ ਦੇ ਦਿਆਂਗੇ ਤੇ ਇੱਕ ਹਫ਼ਤੇ ਤੱਕ ਵੀਰੇ ਬੱਚਾ ਧਰੂਗੀ। ਯਾਨੀ ਚੰਗਾ ਦੁੱਧ, ਚਲੋ ਦੁੱਧ ਇਹਦਾ ਵੀਰੇ ਸਤਾਈ ਅਠਾਈ ਮੰਨ ਕੇ ਲਿਓ, ਪਰ ਵੀਰੇ ਅਸੀਂ ਨਹੀਂ ਬੋਲਣਾ, ਸਾਡੀਆਂ ਬਹਿੜਾਂ ਦੱਸਣਗੀਆਂ ਵੀ ਅਸੀਂ ਕੀ ਦੇ ਰਹੀਆਂ ਨੇ।
ਜੀ। ਕਹਿੰਦਾ ਆਪਾਂ ਮਨੋਂ ਤਣੋਂ ਦਿਮਾਗ ਜ਼ੋਰ ਤੇ ਪ੍ਰਮਾਤਮਾ ਦੀ ਓਟ ਲੈ ਕੇ ਗਾਵਾਂ ਆਪਾਂ ਖਰੀਦੀਆਂ।
ਹਾਂਜੀ, ਹੋਰ ਖਰੀਦੀਆਂ ਵੀਰੇ,
ਸੋ ਬਾਹਲੀਆਂ ਆਪਾਂ ਗੱਲਾਂ ਕਰੀ ਚੱਲੀ, ਓਏ ਜੀ ਜੋ ਆ ਜੀ ਸੀਮਣਾ ਵੀ ਅੱਛਾ ਗ੍ਰਾਹਕ ਆਵੇ, ਬੁਰਾ ਗ੍ਰਾਹਕ ਆਵੇ, ਹਨਾ?
ਉਹਦਾ ਵੀਰੇ ਕੋਈ ਫਾਇਦਾ ਨਹੀਂਗਾ ਜੀ। ਹਾਂਜੀ ਬਿਲਕੁਲ
ਵੀ ਕਹਿੰਦਾ ਆਪਾਂ ਆਪਦੇ ਮਨੋਂ ਗਾਈਆਂ ਖਰੀਦੀਆਂ ਬਾਈ, ਸਾਫ ਆ, ਗਾਹਾਂ ਫਲ ਪ੍ਰਮਾਤਮਾ ਨੇ ਲਾਉਣਾ।
ਬਾਈ ਜੀ। ਹੁਣ ਗਾਈਆਂ ਕੱਲੀ ਕੱਲੀ ਤੇ ਕੈਮਰਾ ਮਰਵਾ ਦਿਓ ਵੀਰੇ, ਦੱਸਣਗੀਆਂ ਵੀ ਕੁਛ ਖਰੀਦਿਆ ਵਾ।
ਜੀ।
ਬਾਈ ਜੀ ਜਿਵੇਂ ਸਿਆਣੇ ਦੀ ਕਹਾਵਤ ਆ ਵੀ ਭੇਡਾਂ ਚੋਂ ਲੇਲਾ ਕੋਈ ਬੰਦਾ ਸਿਆਣਦਾਗਾ, ਜਿਹੜੇ ਭੇਡਾਂ ਚੋਂ ਲੇਲੇ ਸਿਆਣਨ ਵਾਲੀ ਗੱਲ ਆ, ਦੇਖੋ ਜਿਹੜੇ ਗਊ ਮਾਤਾ ਵੀਰੇ ਲਿਆਂਦੀਆਂ ਆਪਣੇ ਨਾਲ, ਉਹੀ ਵੀਰੇ ਜੌਹਰੀ ਬੱਚੇ ਹੁੰਦੇ ਆ।
ਜੀ। ਜੀ।
ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ ਹੈਗਾ। ਉਹ ਵੀਰੇ ਸਾਡੇ ਨਾਲ ਪੰਜ ਸੱਤ ਜੌਹਰੀ ਇਹੋ ਜਿਹੇ, ਉਹਨਾਂ ਨੂੰ ਇਹਨਾਂ ਤੇ ਸਕੈਨ ਕਰ ਦਿਓ ਕਰਮ ਵਾਲੀਆਂ ਤੇ।
ਜੀ।
ਇਹਨਾਂ ਦੀ ਤਾਂ ਵੀਰੇ ਗਊ ਮਾਤਾ ਕਰਮ ਵਾਲੀਆਂ, ਇਹਨਾਂ ਦੇ ਵਿੱਚ ਤਾਂ ਨਹੀਂ ਸੇਵਾ ਕਰੋ ਬਾਈ, ਕਰਦੇ ਤਾਂ ਰਜਾਉਂਦੀਆਂ ਨੇ ਵੀਰੇ ਕਰਮ ਵਾਲੀਆਂ।
ਜੀ।
ਆਪਾਂ ਤਾਂ ਇਹਨਾਂ ਨੂੰ ਪੂਜਦੇ ਆ ਵੀਰੇ ਆਪਣੇ ਲਈ ਮਾਤਾ ਕਿਸੇ ਲਈ ਜੇ ਕੁਛ ਕਿਵੇਂ ਲਾ ਲਓ, ਮੈਨੂੰ ਕਮੈਂਟ ਵੀ ਆਉਂਦੇ, ਚਲੋ ਕੋਈ ਗੱਲ ਨਹੀਂ, ਹਰ ਇੱਕ ਬੰਦੇ ਆਪ ਆਪਣੀ ਸੋਚ ਹੁੰਦੀ ਆ, ਪਰ ਵੀਰੇ ਇਹਨਾਂ ਨੂੰ ਆਪਾਂ ਗਊ ਮਾਤਾ ਮੰਨ ਕੇ ਚੱਲਾਂਗੇ ਤਾਂ ਇਹ ਕਦੇ ਵੀ ਬਾਈ ਜੀ ਤੁਹਾਡਾ ਬਟੂਆ ਖਾਲੀ ਨਹੀਂ ਰਹਿਣ ਦਿੱਤੀ ਗਈ।
ਜੀ।
ਜਿਹੜਾ ਬੰਦਾ ਫਾਰਮ ਦੇ ਕਿੱਤੇ ਚੱਲਿਆਗਾ, ਚਲੋ ਵੀਰੇ ਹਰ ਇੱਕ ਕਿੱਤੇ ਦੇ ਵਿੱਚ ਕੁਝ ਬੰਦੇ ਕਾਮਯਾਬ ਹੁੰਦੇ ਆ, ਕੁਝ ਫੇਲ ਹੁੰਦੇ ਹੁੰਦੇ ਆ। ਕਾਮਯਾਬ ਉਹ ਹੋਊਗਾ ਜਿਹੜਾ ਵੀਰੇ ਕਹਿੰਦੇ ਹੁੰਦੇ ਵੀ ਆਪ ਮਰ ਕੇ ਸੁਰਗ ਨੂੰ ਜਾਇਆ ਜਾਂਦਾ ਹੈਗਾ।
ਜਾਇਜ਼ ਗੱਲ ਆ,
ਜੇ ਵੀਰੇ ਮੈਂ ਕਹਿੰਦਾ ਮੇਰੇ ਨਾਲ ਪੰਜ ਬੰਦੇ ਆ, ਦੇਖੋ ਵੀਰੇ ਸਭ ਤੋਂ ਵੱਡੀ ਗੱਲ ਵੀਰੇ ਪ੍ਰਮਾਤਮਾ ਦੀ ਕਿਰਪਾ, ਜਿੱਥੇ ਪ੍ਰਮਾਤਮਾ ਦੀ ਕਿਰਪਾ ਉੱਥੇ ਸਾਰਾ ਕੁਝ। ਫੇਰ ਵੀਰੇ ਤੁਹਾਨੂੰ ਗਿਆਨ, ਫਿਰ ਧਿਆਨ। ਹੁਣ ਮੈਂ ਗਿਆਨ ਚੱਕੀ ਫਿਰਾਂ, ਧਿਆਨ ਮੇਰਾ ਹੋਵੇ ਨਾ, ਉੱਥੇ ਵੀ ਫੇਲ ਆ। ਜੇ ਮੈਂ ਇਕੱਲਾ ਕਹਿੰਦਾ ਮੈਂ ਧਿਆਨ ਦੇਈ ਚੱਲਾਂ, ਮੈਂ ਵੀਰੇ ਵੀਹ ਕਿਲੋ ਦਾਣਾ ਮੂਹਰੇ ਪਾ ਦਿਆਂ, ਉਹਦੀ ਅੰਦਰ ਹੀ ਨਬਜ ਨਾ ਫੜਾ, ਮੈਨੂੰ ਗਿਆਨ ਨਾ ਹੋਵੇ।
ਜਾਇਜ਼ ਗੱਲ ਆ।
ਗਿਆਨ ਦੇ ਨਾਲ ਧਿਆਨ ਵੀ ਜ਼ਰੂਰੀ ਹੈ, ਸਾਰੀਆਂ ਗੱਲਾਂ ਜ਼ਰੂਰੀ ਆ ਇਹਨਾਂ ਲਈ, ਜਗ੍ਹਾ ਮੈਨੇਜਮੈਂਟ ਉਹ ਚਲੋ ਆਪਾਂ ਫਿਰ ਬਹਿ ਕੇ ਹੁੰਦੀਆਂ ਗੱਲਾਂ, ਇੱਕ ਵੀਡੀਓ 'ਚ ਆਪਾਂ ਮੋਟੀਆਂ ਮੋਟੀਆਂ ਗੱਲਾਂ ਦੱਸ ਰਹੇ ਹਾਂ।
ਜੀ।
ਇਹ ਪਲੂਣ ਬੱਚਾ ਵੀਰੇ ਦੋ ਦੰਦ ਕਰਮ ਵਾਲੀ, ਪਲੂਣ ਬੱਚਾ ਦੋ ਦੰਦ ਆ ਵੀਰੇ, ਦੰਦ ਆਪਣੇ ਦੇਖੇ ਵੇ, ਵੀਡੀਓ ਸਾਰੀਆਂ ਦਿਖਾਈ ਨਹੀਂ ਜਾਂਦੇ, ਆਪਣੀ ਵੀਡੀਓ ਚੱਲਦੀ ਉਹਦੀ ਕਲਿੱਪ ਕੱਟ ਲਓ, ਕੱਟ ਕੇ ਇੱਥੇ ਆ ਕੇ ਪਹਿਲਾਂ ਵੀਰੇ ਅਜਮਾਓ ਵੀ ਜਿਹੜੀ ਗੱਲ ਸੀਨੀ ਵਾਲੀ ਬੋਲਦਾ ਉਹ ਖਰੀ ਹੈਗੀ ਆ ਕਿ ਗੱਲਾਂ ਬਸ ਝੂਠਾਂ ਦਾ ਪੁਤਲਾ ਵੀ ਇਕੱਲੇ ਜੀਭ ਦੀਆਂ ਗੱਲਾਂ ਨੇ, ਤੇ ਉਹ ਇੱਥੇ ਆ ਕੇ ਤਾਂ ਸੱਚ ਝੂਠ ਵੀਰੇ ਦੇਖੋ ਫਿਰ ਪਤਾ ਲੱਗਦਾ ਹੈਗਾ।
ਜੀ। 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 ਫੋਨ ਚੱਕ ਲਓ। ਜੀ।
ਬਾਕੀ ਦੋ ਦੰਦ ਬੱਚਾ ਵੀਰੇ, ਪਲੂਣ ਬੱਚੀ ਹੈਗੀ, ਕੋਈ ਦੋ ਸਾਲ ਦਾ ਬੱਚਾ ਲੈ ਜੇ ਹੋ ਸਕਦਾ ਧਰ ਦੇ ਵੀਰੇ ਦੋ ਚਾਰ ਦਿਨ ਚ ਬੱਚਾ ਜਾਣੀ ਦੀ, ਤੇ ਤਕਰੀਬਨ ਜਿਹੜਾ ਸੂਣ ਦਾ ਟਾਈਮ ਉਹ ਪੰਜ ਦਿਨ ਬਾਕੀ ਇਹਦੇ ਹੈਗੇ ਕਰਮ ਵਾਲੀ ਦੇ ਵੀਰੇ।
ਜੀ। ਜੀ। ਤੇ ਅੱਗੇ ਆਪਾਂ ਕਾਲਾ ਮੰਨ ਕੇ ਚੱਲ ਵੀ ਡੱਬੀ ਗਾਂ ਦੇਖੀ ਜਾਂਦੇ ਆ ਜੀ।
ਉਹ ਵੀਰੇ ਸੂਈ ਸਵਾਈ ਬੱਚੀ ਵਾਲੇ ਕੱਢੀ ਵੀਰੇ ਬਾਹਰ ਬਾਹਰ ਕੱਢ ਲੈ ਵੀਰੇ, ਇਹਦੇ ਥੱਲੇ ਜਾਣੀ ਇਸ ਵਕਤ ਹੋਊਗਾ ਤੇਈ ਕਿਲੋ, ਅੱਜ ਤੀਜਾ ਦੇਣਾ।
ਜੀ। ਜੀ।
ਬਾਕੀ ਜਿਹੜੇ ਵੀਰ ਪੁਰਾਣੇ ਜੁੜੇ ਉਹਨਾਂ ਨੂੰ ਪਤਾ ਵੀਰੇ ਅਸੀਂ ਮੂਹਰੋਂ ਸੂਈ ਵੀ ਮੁਫਤ ਨਹੀਂ ਲੈਂਦੇ ਗਊ, ਜਿੰਨੀਆਂ ਗਊਆਂ ਹੋਣਗੀਆਂ ਵੀਰੇ ਆਦੇ ਫਾਰਮ ਜਾ ਕੇ ਸੂਣਗੀਆਂ, ਕਿਉਂਕਿ ਵੀਰੇ ਬਾਹਰ ਬਹੁਤ ਕੁਝ ਚੱਲਦਾ, ਕੁਦਰਤੀ ਬੱਚਾ ਲੱਗਿਆ ਮਿਲ ਗਈ ਵੀਰੇ ਖੇ ਹੋ ਜੂਗੀ।
ਜੀ। ਜਾਇਜ਼ ਗੱਲ ਆ।
ਜਿਹੜੀਆਂ ਆਪਣੇ ਫਾਰਮ ਦੀਆਂ ਵੀਰੇ ਦੋ ਗੱਲਾਂ ਹੁੰਦੀਆਂ, ਇੱਕ ਤਾਂ ਕਦੇ ਵੀ ਗਾਂ ਸਾਡੇ ਜਾਣੀ ਬੱਚਾ ਲੱਗੀ ਨਹੀਂ ਮਿਲੂਗੀ, ਇੱਕ ਗੱਭਣ ਗਾਂ ਭੇਜਾਂਗੇ ਵੀਰੇ ਖਾਲੀ ਨਹੀਂ ਨਿਕਲੂਗੀ।
ਜੀ। ਬਸ ਗੱਲਾਂ ਤਾਂ
ਬਾਕੀ ਸਾਰੀ ਬਾਈ ਜੀ ਦੀ ਨਿਰਖ ਪਰਖ ਕਰੋ। ਹਾਂ ਇੱਕ ਭਾਰ ਕੱਢਦੀ ਨਹੀਂ ਵੀਰੇ ਗਾਂ ਦਿੰਦੇ। ਚਲੋ ਮੇਰੇ ਹੁਣ ਦੋ ਰਾਤਾਂ ਕੱਢ ਰਹਿ ਗਈ, ਜਿਹੜੀ ਜਿਹੜੀ ਗਊ ਵੀਰੇ ਹੁਣ ਸਾਹਮਣੇ ਭਾਰ ਕੱਢੂ ਉਹ ਮੈਂ ਵੇਚੂ ਤਾਂ ਮੇਰੇ ਲਈ ਫਿੱਟ ਲਾਹਨਤ ਆ ਨਾ, ਉਹ ਠੱਗੀ ਆ ਗਈ।
ਜਾਇਜ਼ ਗੱਲ ਆ। ਉਹ ਠੱਗੀ ਹੈਗੀ।
ਚਲੋ ਬਾਕੀ ਵੀਰੇ ਦੇਖੋ ਦੁੱਧ ਵੀ ਹੁਣ ਜਾਨਵਰ ਬੋਲੂ, ਜੇ ਹੁਣ ਇਹਦਾ ਮੈਂ ਚਾਲੀ ਕਿਲੋ ਕਹਿ ਦਿਆਂ ਬਾਈ ਜੀ, ਇਹ ਚਾਲੀ ਕਿਲੋ ਨਹੀਂ ਦੇਣਾ ਵੀਰੇ ਨੇ, ਇਹਦਾ ਮੈਂ ਹੁਣ ਪੱਚੀ ਕਿਲੋ ਕਹੂੰਗਾ ਵੀਰੇ, ਬੜੀ ਆਰਾਮਦਾਰੀ ਨਾਲ ਕੱਢੂਗੀ, ਅਗਲੇ ਨੂੰ ਵੀ ਹਾਜ਼ਮ ਆਊਗੀ।
ਜੀ। ਜਾਇਜ਼ ਗੱਲ ਆ।
ਅਗਲੇ ਹੁਣ ਦੇਖ ਵੀਰੇ ਨਾੜਾ ਨੂੜਾ ਇਹਦੇ ਥੱਲੇ ਇਸ ਵਕਤ ਬਾਈ ਤੇਈ ਕਿਲੋ ਵੀਰੇ ਰੈਡੀ ਆ ਕਰਮ ਵਾਲੀ ਥੱਲੇ, ਤੇ ਅਸੀਂ ਤਾਂ ਮਸ਼ੀਨ ਤੇ ਚੋਣੇ ਆ, ਉਦਾਂ ਦੋ ਦਿਨ ਪਹਿਲਾਂ ਹੱਥੀਂ ਵੀ ਚੋਈ ਆ ਇਹ।
ਸੋ ਉਹ ਗੱਲ ਆ ਵੀ ਆਟੇ 'ਚ ਨੂਣ ਤਾਂ ਰਲ ਜਾਂਦਾ, ਨੂਣ 'ਚ ਆਟਾ ਰਲਾਉਂਦੇ ਉਹਦਾ ਕੰਮ ਖਰਾਬ।
ਨੂਣ ਚਾਟਾ ਵੀਰੇ ਲਾਉਣਾ ਔਖਾ ਹੋ ਜਾਂਦਾ। ਬਹੁਤ ਸੋਹਣਾ ਬੱਚਾ, ਜਾਨੀ ਪੱਚੀ ਛੱਬੀ ਕਿਲੋ ਬੜੀ ਆਰਾਮ ਨਾਲ ਕੱਢੂ ਵੀਰੇ, ਇਹਦੇ ਬਰੀਕੀ ਦੱਸਣੀ ਆ ਰਾਜੂ। ਉਦੋਂ ਅਗਲੀ ਤੋਰ। ਇੱਕ ਮੇਨ ਗੱਲ ਵੀਰੇ ਦੱਸਦੀ ਆ, ਆਪਣੇ ਕੋਲੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਪੰਜਾਹ ਪੰਜਾਬ ਦਾ ਛੋਟੇ ਹਾਥੀ ਦਾ ਤੇਰਾਂ ਰੁਪਏ ਕਿਲੋ ਹੋਊਗਾ ਵੀਰੇ, ਉੱਪਰ ਸੱਤ ਪਈ, ਉਹ ਥੱਲੇ ਗੱਦਾ ਲੱਗਿਆ, ਉਹ ਬਲੈਰੋ ਦਾ ਪੰਦਰਾਂ ਰੁਪਏ ਆ। ਤੁਸੀਂ ਜਦੋਂ ਸਾਡੇ ਫਾਰਮ ਤੋਂ ਗਊ ਲੈ ਲਈ ਵੀਰੇ, ਆਪਦੇ ਪਿੰਡੋਂ ਕਰਾ ਸਾਥੋਂ ਕਿਰਾਇਆ ਪਹਿਲਾਂ ਬਣਵਾ ਕੇ ਆਪਦੇ ਪਿੰਡੋਂ ਪੁੱਛ ਲਓ। ਜਿਹੜੇ ਵੀਰ ਸੌ ਕਿਲੋਮੀਟਰ ਦੇ ਦਾਇਰੇ ਤੋਂ ਦੂਰ ਵਾਲੇ ਵੀਰੇ, ਤੁਹਾਡਾ ਹਜ਼ਾਰ ਤੋਂ ਪੰਦਰਾਂ ਸੌ ਤੁਹਾਨੂੰ ਇਕੱਲੇ ਗੱਡੀ ਦੇ ਕਿਰਾਏ 'ਚ ਹੀ ਫਾਇਦਾ ਨਜ਼ਰ ਆਊਗਾ।
ਜੀ, ਕਹਿੰਦਾ ਬਾ ਸੁਵਿਧਾ ਸਾਰੀ ਹੈਗੀ ਏ ਟੂ ਜ਼ੈਡ।
ਹਾਂਜੀ, ਸਾਰੀ ਆ ਵੀਰੇ, ਜਿੰਨਾ ਰੱਖਿਆ ਵਾ ਜਾਣੀ ਦੀ ਤੇ ਕੁਆਂਟੀਟੀ ਵਧਾਈ ਵੀ ਆ ਵੀਰੇ ਤੇ ਰੇਟ ਖਿੱਚਵੇਂ ਕਰੇ ਵੇ ਆ।
ਜੀ
ਇਹ ਵੀਰੇ ਦੂਜਾ ਸੂਆ, ਦੰਦੀ ਦੇ ਵਿੱਚ ਜਵਾਨ ਆ ਬੇਟਾ, ਐ ਮੋੜ ਦੇ ਲੰਮੀ ਤੋਰ ਤੇ।
ਜੀ।
ਇਹ ਬੈਠ ਵੀਰੇ ਬਾਰਾਂ ਦਿਨ ਦੀ ਬਾਕੀ ਆ ਕਰਮ ਵਾਲੀ।
ਅੱਛਾ, ਬਾਰਾਂ ਦਿਨ ਪੈਂਡਿੰਗ ਤੇ ਹੈ ਰੇਲ ਦਾ ਡੱਬਾ ਹੀ ਹਾਲੇ।
ਪੈਂਡਿੰਗ ਰੇਲ ਦਾ ਡੱਬਾ ਵੀਰੇ ਇੱਕ ਸੌ ਵੀਹ ਕਿਲੋਮੀਟਰ ਤੋਂ ਆਈ ਆ। ਲੈ ਜਾ ਬੇਟਾ, ਫਾਰਮ ਚੋਂ ਖੁੱਲੀ ਆਈ ਆ ਥੋੜੀ ਜੀ ਤੇ ਤਾਜੀ ਆਈ ਆ।
ਠੀਕ ਹੈ, ਥਕਾਵਟ ਮੰਨੀ ਜਾਂਦੀ ਹੈ
ਹੋ ਸਕਦਾ ਆਪਾਂ ਲਾਟ 'ਚ ਨਹੀਂ ਵੀ ਲਾਉਣੀ ਸੀ, ਚਲੋ ਕਿਸੇ ਵੀਰ ਦੇ ਫਿੱਟ ਆ ਗਈ ਵੀਰੇ, ਦੇ ਦਿਆਂਗੇ। ਇਹ ਹਜੇ ਬਾਰਾਂ ਤੇਰਾਂ ਦਿਨ ਦੀ ਵੀਰੇ ਬਾਕੀ ਆ। ਇਹ ਬੱਚਾ ਵੀਰੇ ਬੱਤੀ ਤੇਤੀ ਤੋਂ ਬਾਹਰ ਹੀ ਚੱਲਣਾ ਇਹਨੇ। ਮੂਹਰੋਂ ਦਾ ਦੀ ਸੈਂਤੀ ਅਠੱਤੀ ਕਿਲੋ ਦੀ ਰਿਪੋਰਟ ਆ, ਪਰ ਆਪਾਂ ਮੂਹਰਲੀ ਰਿਪੋਰਟ ਨਹੀਂ ਮੰਨਦੇ। ਅਸੀਂ ਤਾਂ ਵੀਰੇ ਆਪਦੀਆਂ ਅੱਖਾਂ ਨੂੰ ਕੰਮ ਕਰਾਉਣੇ ਆ। ਸਾਨੂੰ ਪਤਾ ਵੀ ਅਸੀਂ ਬੱਤੀ ਤੇਤੀ। ਰੁਕੀ ਬੇਟਾ ਇੱਥੇ ਦੇਖੋ ਵੀਰੇ, ਇਹ ਢਾਂਗਲ ਨਹੀਂ ਹੈਗੀ, ਗੋਲ ਆ ਗਈ ਯਾਰ, ਆ ਗੋਲ ਆ ਗਈ, ਦੇਖ ਸਕਦੇ ਹੋ, ਢਾਂਗਲ ਨਹੀਂ।
ਜੀ।
ਬਾਕੀ ਜਿਹੜੀ ਇਹ ਤੁਰਦੀ ਜੇ ਇਹਨੇ ਸੋਚੇ ਤਾਂ ਘੋੜੇ ਵਾਂਗੂ ਚੱਲੂਗੀ ਵੀਰੇ। ਥੋੜੀ ਅੱਜ ਥਕਾਵਟ ਦੀ ਥੱਕੀ ਵੀ ਆ। ਜਿਹੜੀ ਕੱਲ ਦੀ ਰੈਸਟ ਦੇਣੀ ਆ ਆਪਾਂ ਇਹਨਾਂ ਨੂੰ ਇਸੇ ਕਰਕੇ ਹੀ ਦੇਣੀ ਆ।
ਸੋ ਹਮ ਤਾਂ ਆਪਾਂ ਜਾਂਦੇ ਸੌ ਕਿਲੋਮੀਟਰ ਸਫ਼ਰ ਕਰਾਈਏ
ਹਾਂ, ਕਿਉਂਕਿ ਵੀਰੇ ਅਸੀਂ ਦੇਖੋ, ਅਸੀਂ ਇਹਨਾਂ ਤੋਂ ਕਦੇ ਵੀ ਬਦਦੁਆ ਗਾਂ ਤੋਂ ਨਹੀਂ ਲੈਣੀਗੀ, ਕਿਉਂਕਿ ਆਪਾਂ ਇਹਨਾਂ ਦਾ ਖਾਂਦੇ ਆਂਗੇ ਵੀਰੇ। ਇਹਨਾਂ ਬਾਰੇ ਅਸੀਂ ਇੱਕ ਜਿਹੜਾ ਦਿਨ ਰੈਸਟ ਦਾ ਰੱਖਦੇ ਹੋ, ਇਸੇ ਕਰਕੇ ਰੱਖਦੇ ਆ।
ਵੀ ਪਸ਼ੂ ਦਾਮ ਲੈਣਾ।
ਕੱਲ ਮਾਲ ਆ ਗਿਆ, ਅੱਜ ਵੀ ਇਹਨਾਂ ਨੇ ਖੜਾ ਰੱਖਿਆ ਵੀਰੇ, ਨਮਾਇਆ ਧਮਾਇਆ।
ਹੂੰ,
ਹੁਣ ਬਾਈ ਜੀ ਤੀਹ ਬੱਤੀ ਗਊਆਂ ਨਮਾਉਣੀਆਂ ਕਿਤੇ ਖਾਲਾ ਜੀ ਦਾ ਬਾੜਾ ਵੀਰੇ, ਬਹੁਤ ਔਖਾ ਮਾਲ।
ਜਾਇਜ਼ ਗੱਲ ਆ,
ਹੁਣ ਫਿਰ ਕੱਲ ਨੂੰ ਰੈਸਟ ਕਰ ਲੂ, ਪਰਸੋਂ ਫੇਰ ਇਹ ਭੇਜਣੀਆਂ ਵਿਚਾਰੀਆਂ। ਸੋ ਹੁਣ ਰਾਤ ਨੂੰ ਦੋ ਵਜੇ ਵੀਰੇ ਮਾਲ ਠਾ ਲਾਂਗੇ, ਫੇਰ ਹੀ ਸੱਤ ਵਜੇ ਨੂੰ ਮਾਲ ਤਿਆਰ ਹੋਊਗਾ।
ਜਾਇਜ਼ ਗੱਲ ਆ
ਇਸ ਕਰਕੇ ਵੀਰੇ ਰੈਸਟ ਰੱਖਦੇ ਹੁੰਨੇ ਆ। ਗਊ ਕਰਮ ਵਾਲੀ ਵੀਰੇ ਬਹੁਤ ਟੌਪ ਦੀ, ਹੱਥੀਂ ਚੋਲੋ, ਮਸ਼ੀਨ ਤੇ ਲਾ ਲਓ, ਸੋਹਣਾ ਬੱਚਾ ਗਾ। ਲੈ ਜਾ ਬੇਟਾ ਤਾਂ ਇਹਨੂੰ ਬੰਨ ਦੇ। ਬਾਕੀ ਬਾਈ ਜੀ ਜਿੰਨਾ ਮਾਲ ਹੋਊਗਾ ਸਾਰਾ ਡਲੇ ਵਰਗਾ ਹੋਊਗਾ, ਨਵਾਂ ਹਾਣ ਹੋਊ, ਪਹਿਲਾ ਦੂਜਾ ਸੂਆ ਹੋਊ, ਥਣ ਲੇਵੇ ਵਾਲਾ ਹੋਊ, ਜਿੰਦ ਜਾਨ ਵਾਲਾ ਮਾਲ ਹੋਊਗਾ, ਲਹੂ ਵਾਲਾ। ਨਾ ਵੀਰੇ ਮੋਟੇ ਚੰਮ ਵਾਲਾ ਲਈਏ, ਨਾ ਕੱਲੀਆਂ ਵੀਰੇ ਪਸਲੀਆਂ ਤਸਲੀਆਂ, ਉਹ ਵੀ ਨਹੀਂ ਮਾਲ ਲੈਂਦੇ।
ਜੀ।
ਜਿੰਨਾ ਮਾਲ ਹੋਊਗਾ ਟਿਕਾਣੇ ਵਾਲਾ ਹੋਊਗਾ ਵੀਰੇ। ਜਿਵੇਂ ਆਪਾਂ ਪੁਰਾਣੇ ਸਮੇਂ 'ਚ ਗੋਲੀਆਂ ਖੇਡਦੇ ਬੱਚੇ ਵੀ ਮੇਰਾ ਲਾਚਾ ਹੈਗਾ, ਉਹਨੂੰ ਆਪਾਂ ਨਿਸ਼ਾਨੇ ਵਾਲੀ ਗੋਲੀ ਲਾਚਾ ਕਹਿੰਦੇ ਹੁੰਦੇ ਸੀ, ਨਿਸ਼ਾਨ ਸਿਰੇ ਸਿਰੇ ਦੀ ਗੋਲੀ ਕੱਢਦੇ ਸੀ ਨਿਸ਼ਾਨਾ ਲਾਉਣ ਵਾਲੀ।
ਜੀ। ਮੋਟੀ ਗੋਲੀ।
ਅਸੀਂ ਵੀ ਵੀਰੇ ਜਿਵੇਂ ਵੀਹ ਪੱਚੀ ਗਾਈਆਂ ਦੇ ਵਿੱਚੋਂ ਜਿਹੜੀ ਸਿਰੇ ਦੀ ਕੱਢਣੀ, ਉਹ ਲਾਚਾ ਹੀ ਕੱਢਣਾਗਾ।
ਅੱਛਾ, ਲਾਜੀ ਕਰ ਕਰ ਲੈਂਦੇ ਜਾਵਾਂ
ਆਹ ਬਾ ਲਾਚਾ ਹੀ ਕੱਢਦੇ ਆ। ਹੁਣ ਆਹ ਕਾਲੀ ਆ ਗਈ, ਦੇਖੋ ਵੀਰੇ, ਦੇਖੋ ਮੰਜਾ ਢਾਲੋ, ਮੈਂ ਵਾਲੀ ਬਾਡੀ ਆ ਵੀਰੇ, ਤਾਂ ਤੋਂ ਰਸਾ ਪਹਿਲਵਾਨ ਗਊ ਆ ਵੀਰੇ। ਥਾਣਾ ਕੁਆਲਿਟੀ ਲੇਵਾ ਫਿਟਨੈਸ ਚਾਰ ਸਪੇਰੋ ਪੱਧਰ। ਸਾਡੀ ਗਊ ਗਊ ਵੀਰੇ ਨਾ ਲਾਹੋਂ ਖਾਹੀ ਮਿਲੇ, ਨਾ ਲਮਕਵੇਂ ਥਣਾ ਦੀ ਮਿਲੇ, ਨਾ ਗਲੋਟਾ ਥਣ ਮਿਲੇ, ਨਾ ਕੱਟ ਵਾਲਾ ਥਣ ਮਿਲੇ, ਨਾ ਚੂਚਾ ਥਣ ਮਿਲੇ।
ਜੀ।
ਜਿੰਨਾ ਮਿਲੂ ਸਾਰਾ ਕੁਆਲਿਟੀ ਦਰ ਦੇਖੋ ਵੀਰੇ, ਕੱਲੀ ਕੱਲੀ ਗਊ ਦੇਖ ਲਓ ਵੀਰੇ, ਮਾੜੀ ਨਹੀਂ ਲੈਂਦੇ।
ਸੋ ਗੁੱਲੇ ਵਾਲਾ ਥਣ ਜਮਾ ਬਾਡੀ weight ਦੀ ਚੰਗੀ ਹੈ ਤੇ ਦੁੱਧ ਦੀ ਕਪੈਸਿਟੀ ਤੇ ਪਲੱਸ ਨਾਲ ਫੈਟ।
ਹਾਂਜੀ,
ਜਿਵੇਂ ਹੁਣ ਮੌਸਮ ਗਰਮੀ ਦਾ ਚੱਲਦਾ ਪਿਆ, ਆਪਾਂ ਨੂੰ ਦੁੱਧ ਲੱਸੀ ਦੀ ਜ਼ਿਆਦਾ ਜ਼ਰੂਰਤ ਆ, ਵੀ ਉਸ ਲੈਵਲ ਦੀ ਐਚ ਐਫ ਕੱਲੀ ਬਰੀਡ ਚੱਕੀ ਫਿਰੇ ਗਰਮੀ ਦੇ ਵਿੱਚ, ਉਹ ਵੀ ਫਾਇਦਾ ਨਹੀਂ ਕੋਈ।
ਜ਼ਰੂਰ ਤਾਂ ਬਾਈ ਜੀ ਪੰਜਾਬ ਬਰੀਡ ਤੇ ਕਰ ਲਾਂਗੇ ਬਾਈ ਜੀ।
ਸੋ ਜਦੋਂ ਬਰੀਡ ਦਾ ਟਾਈਮ ਆਏਗਾ ਉਦੋਂ ਬਰੀਡ ਤੇ ਕੰਮ ਕਰਾਂਗੇ
ਪੰਜਾਬ ਮੰਨੇ ਹੀ ਬਾਈ ਜੀ ਦੁੱਧ ਮੱਖਣੀਆਂ ਦੇ ਨਾਂ ਤੇ ਗਿਆ, ਆਪਾਂ ਇਹ ਸਾਂਭਣਾਗਾ।
ਜੀ।
ਤੇ ਹੁਣ ਗੱਲ ਕਰ ਵੀਡੀਓ ਲੰਮੀ ਬਣਦੇ, ਪਾਣੀ ਤੇ ਗਲੀਏ, ਪਾਣੀ ਤੇ ਚਲੋ ਆਪਾਂ ਨਹੀਂ ਸੰਭਾਲ ਸਕਦੇ। ਅੱਜ ਵੀਹ ਫੁੱਟਾ ਪਾਇਆ ਵੀਰੇ ਮੈਂ ਮੈਂ ਪਿਛਲੇ ਵਾਰ ਹੁੱਬ ਗਿਆ ਸੀਗਾ, ਚਾਰ ਸੌ ਪੰਦਰਾਂ ਫੁੱਟ ਮਾਲ ਪਾਇਆ ਸੀ, ਪੈਂਹਠ ਫੁੱਟ ਵੀਰੇ ਥੱਲੇ ਇਹਦੇ ਵਿੱਚ ਉਹ ਕਰਿਆ ਸੀ, ਪੱਤਨ ਲਿਆ ਸੀਗਾ।
ਨਲਕਾ ਪੈ ਗਿਆ, ਬਸ ਛੱਲ ਮਾਰਿਆ,
ਤੇ ਇਹਦੇ ਵਿੱਚ ਵੀਰੇ ਸਤਾਰਾਂ ਨਲਕੇ ਸੀ, ਮੈਂ ਕਿਹਾ ਹੁਣ ਨਜ਼ਾਰੇ ਦੇਊ। ਪਰ ਅੱਜ ਵੀਰੇ ਤਕੇਰਾਂ ਤੜਕੋ ਵੀਹ ਪੱਚੀ ਮਿੰਟ ਲਈ ਮਨ ਟੁੱਟਿਆ ਜਦੋਂ ਵੀਹ ਫੁੱਟ ਦਾ ਨਲਕਾ ਪਾਇਆ, ਕਿਉਂ ਨਾਲ ਇਹਦੇ ਛੋਟੀ ਮੋਟਰ ਵੀ ਪਈ ਆ, ਉਹ ਪਾਣੀ ਛੱਡ ਗਈ ਸੀਗੀ। ਤੇ ਪਰ ਆਪਾਂ ਦੁੱਧ ਸੰਭਾਲਣਾਗਾ, ਚਲੋ ਇਹ ਪਾਣੀ ਵੀ ਕੋਈ ਗੱਲ ਨਹੀਂ ਆਊਗਾ ਹੌਲੀ ਹੌਲੀ, ਗਿਆਨ ਬਹੁਤ ਆਈ ਜਾਂਦਾ, ਬਹੁਤ ਫਰਕ ਪਈ ਜਾਂਦਾਗਾ।
ਪਾਣੀ ਡੂੰਘੇ ਹੁੰਦੇ ਜੀ।
ਤੇ ਜਾਣੀ ਵੀ ਚਲੋ ਵੀਡੀਓ ਜਿੰਨੀ ਵੀ ਗੱਲ ਹੋਵੇ ਵੀਰੇ ਕੋਈ ਚੰਗੀ ਪੰਜਾਬ ਲਈ ਕਰਨੀ ਚਾਹੀਦੀ ਹੈ ਵਿੱਚ ਮਾੜੀ ਮਾੜੀ।
ਅੱਗੇ ਗਰਲੈਂਡੋ ਆ ਗਈ ਜਮਾ,
ਆਹ ਵੀਰੇ ਗਰਲੈਂਡੋ, ਅਸਲ ਗਰਲੈਂਡੋ ਆ ਗਈ ਵੀਰੇ। ਤੋਰ ਬੇਟਾ, ਲੈ ਜਾ ਲੰਮੀ ਲੈ ਜਾ।
ਠੀਕ ਹੈ।
ਹਾਂਜੀ
ਤੇ ਬਾਈ ਯਾਰ ਕਿਆ ਬਾਤ ਆ, ਕਰੈਕਟਰ ਕਰੂਟਰ ਬੜੇ ਤਕੜੇ ਇਹਦੇ
ਬਿਲਕੁਲ ਤਗੜੇ ਵੀਰੇ, ਦੇਖੋ ਲੇਵੇ ਦੀ ਕੁਆਲਿਟੀ ਬਾਈ ਜੀ।
ਜੀ। ਤੇ ਦਿਨ ਕਹਿ ਕੇ ਲੈਂਦੀ ਆ ਬਾਈ ਜੀ ਇਹ?
ਦਿਨ ਵੀਰੇ ਬੱਚਾ ਧਰੂ ਮੇਰੇ ਹਿਸਾਬ ਨਾਲ ਦੋ ਦਿਨ ਚ। ਇਹ ਇਹਦੇ ਬੱਚਾ ਮੂਹਰੇ ਮਿਲੂਗਾ ਬਾਈਆਂ ਨੂੰ ਜਿੱਦੇ ਨੂੰ ਵੀਰੇ ਦਸ ਤਰੀਕ ਨੂੰ ਪਰਸੋਂ ਨੂੰ ਆਉਣਾ ਆਪਣੇ ਕੋਲੇ।
ਅੱਛਾ ਦੋ, ਠੀਕ ਹੈ
ਹਾਂਜੀ ਰੇ ਰੇਟ ਲਾਜ਼ਮੀ ਦੇਖ ਕੇ ਆਉਣ, ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਵੀਰੇ, ਨਾ ਕੱਲਾ ਕੱਲਾ ਕਹਿਣ ਵਾਲੀ ਗੱਲ ਨਹੀਂ, ਆਪਦੇ ਮੂੰਹੋਂ ਬਣਾਵਾਂਗੇ ਜਿਹੜੇ ਵੀਰਾਂ ਨੇ ਗਾਈਆਂ ਲੈਣੀਆਂ ਨੇ।
ਜੀ।
ਹਾਂਜੀ ਸਰ
ਤੇ ਕੱਦ ਕਾਠ ਬਾਡੀ weight ਜਿਹੜੇ ਭਾਲਦਾ ਵੀਰ ਗਰਲੈਂਡੋ ਲੈਣੀ ਆ ਸੀ, ਆਹ ਸੁਪਨੇ ਸਾਕਾਰ ਕਰੂਗੀ ਜਮਾ, ਹਨਾ?
ਬਿਲਕੁਲ ਕਰੂ ਵੀਰੇ, ਬਾਕੀ ਪਿਓਰ ਗਰਲੈਂਡੋ ਜਾ ਵੀਰੇ। ਚਲੋ ਆਪਾਂ ਕੋਈ ਕ੍ਰਾਸ ਮੰਨ ਲਈਏ ਦਸ ਪਰਸੈਂਟ, ਪਰ ਬਾਹਲਾ ਨਹੀਂ ਆਪਾਂ ਕਹਿੰਦੇਗੇ
ਇਹ ਤਾਂ ਨਹੀਂ ਗੱਲ ਹੋ ਕਿਤੇ ਗਰਲੈਂਡੋ ਆ ਗਈ ਸੀਨੀ ਵਾਲਾ ਸੱਠ ਦਾ ਲੱਖ ਮੰਗੀ ਜਾਵੇ
ਵੀਰੇ, ਜਮੇ ਨਹੀਂ ਗੱਲਾਂ ਹੋਣੀਆਂ ਬਾਈ ਜੀ, ਉਹ ਤਾਂ ਗੱਲਾਂ ਨਹੀਂ ਹੋਣੀਆਂ।
ਜੀ।
ਵੀਡੀਓ ਦੇ ਰੇਟ ਮੰਗਾਉਣਾ ਵੀਰੇ, ਵੀਡੀਓ ਦੇ ਰੇਟ ਮੈਂ ਬੋਲ ਦਿਆਂਗੇ ਆਪਾਂ ਇਹਦਾ, ਵੀਡੀਓ ਦੇ ਰੇਟ ਕਹਿਣਾ ਕਿਸੇ ਵੀਰ ਨੇ ਬੋਲ ਦਿਆਂਗੇ, ਪਰ ਨਹੀਂ ਉਹ ਗਲਤ ਗੱਲ ਹੋ ਜਾਂਦੀ ਹੈਗੀ, ਕਿਉਂਕਿ ਫਿਰ ਵਿੱਚ ਮੈਨੂੰ ਸਾਨੂੰ ਵਪਾਰੀ ਵੀਰੇ ਲਾਂਭਾ ਦਿੰਦੇ ਵੀ ਤੁਸੀਂ ਵੀਡੀਓ ਦੇ ਰੇਟ ਨਾ ਬੋਲਿਆ ਕਰੋ, ਵੀ ਵਪਾਰ ਨੂੰ ਵੀਰੇ ਢੱਕ ਹੀ ਰੱਖੋ।
ਜੀ ਜੀ। ਜੀ।
ਚਲੋ ਕੋਈ ਗੱਲ ਨਹੀਂ, ਫਿਰ ਵੀਰੇ ਚਾ ਸਾਰਾ ਕੁਝ ਸਮਝਣਾ ਪੈਂਦਾ ਹੈਗਾ। ਫਿਰ ਜਿਵੇਂ ਹੁਣ ਆਪਣੇ ਗਵਾਂਢ ਵੀਰੇ ਕੋਈ ਮੈਂ ਵੇਚੀ ਡੇਢ ਲੱਖ ਦੀ, ਉਹ ਤਾਂ ਵੀਰੇ ਵੀਹ ਕਿਲੋ ਵਾਲੀ ਆ, ਉਹਦੇ ਨਾਲ ਗਵਾਂਢ ਵੀਰੇ ਅੱਠ ਕਿਲੋ ਵਾਲੀ ਆ, ਅਗਲਾ ਕਹਿੰਦਾ ਚਲ ਉਹਦੀ ਯਾਰ ਡੇਢ ਦੀ ਵਿਕੀ ਆ, ਮੇਰੀ ਇੱਕ ਤੀਹ ਦੀ ਲੈ ਲਓ, ਪਰ ਉਹ ਵੀਰੇ ਬਲਕਿ ਹੁੰਦੀ ਸੱਤਰ ਦੀ ਹੈ।
ਜੀ।
ਇਹ ਕੁਆਲਿਟੀ 'ਚ ਫਰਕ ਹੁੰਦਾ, ਕੋਲੇ ਆ ਕੇ ਪਤਾ ਲੱਗਦਾ। ਵਿੱਚ ਵੀਰ ਕਹਿਣਗੇ ਵੀਰੇ ਵੀਡੀਓ ਪਾ ਦੇ ਆਨਲਾਈਨ ਲੈ ਲਾਂਗੇ, ਨਹੀਂ ਵੀਰੇ ਵੀਡੀਓ ਉੱਥੇ ਪੈਂਦੀ ਹੈ ਜਿੱਥੇ ਝਾਂਬੜ ਹੁੰਦੀਆਂ ਨੇ। ਪਰ ਇਹ ਗਊ ਮਾਤਾ ਵੀਰੇ ਅਸੀਂ ਕਦੇ ਇਹਨਾਂ ਨੂੰ ਝਾਂਬੜ ਨਹੀਂ ਕਹਿੰਦੇ, ਕਰਮ ਵਾਲੀਆਂ ਇਹਨਾਂ ਦਾ ਖਾਂਦੇ ਆ, ਕਰਮ ਵਾਲੀਆਂ ਦਾ। ਪਰ ਜਾਣੀ ਦੀ ਜਿਹੜੀ ਕੁਆਲਿਟੀ ਹੈ ਵੀਰੇ ਉਹ ਕਦੇ ਵੀਡੀਓ ਤੇ ਨਹੀਂ ਵੇਚੀ ਜਾਂਦੀ, ਉਹ ਕੋਲੇ ਆ ਕੇ ਵੇਚੀ ਜਾਂਦੀ ਆ। ਇਹ ਬੱਚਾ ਵੀਰੇ ਤਾਜ਼ਾ ਸੂਆ ਹੈਗਾ, ਇਹ ਪਿਛਲੇ ਲਾਟ ਤੋਂ ਮੇਰੇ ਕੋਲੇ ਚਾਰ ਬਾਕੀ ਰਹਿ ਗਈਆਂ ਸੀ, ਪਿਛਲੇ ਚਾਰ ਬਾਕੀ ਰਹਿ ਗਏ, ਹੁਣ ਵੀਰੇ ਅਠਾਰਾਂ ਕਿਲੋ ਆਗਾ।
ਜੀ। ਜੀ
ਇਹ ਮੰਨ ਕੇ ਚੱਲੋ ਪਰਸੋਂ ਦੀ ਸੂਈ, ਅੱਜ ਤੀਜਾ ਦੇਣਾ, ਬਾਈ ਕਿਲੋ ਵੀਰੇ ਕਰ ਦਿਆਂਗੇ ਉਹਦੇ ਨੂੰ।
ਜੀ।
ਮੈਂ ਕਹਿੰਦਾ ਪੱਚੀ ਨਹੀਂ ਦਿੰਦੀ ਬਾਈ ਜੀ, ਬਾਈ ਤੇਈ ਕਿਲੋ ਤੇ ਖੜੂਗੀ, ਪਰ ਦੇਊਗੀ ਫੈਟ ਵਾਲਾ।
ਆ ਅੱਛਾ, ਆਪਣਾ ਤੀਹ ਬੱਤੀ ਗਾਵਾਂ ਸਿਰਫ ਚਾਰ ਬਚੀਆਂ।
ਚਾਰ ਬੱਚੀਆਂ ਵੀਰੇ, ਇੱਕ ਇਹ ਬੱਚੀ ਹੈਗੀ ਤੇ ਇੱਕ ਸਾਡੇ ਕੋਲ ਸਾਹੀਵਾਲ ਬੱਚੀ ਆ ਵੀਰੇ, ਇੱਕ ਉਹ ਕੱਚੀ ਸੀ ਆਰ ਸਿਰ ਦੀ, ਇੱਕ ਹੋਰ ਸੀਗੀ।
ਅੱਛਾ
ਚਾਰ ਬਹਿਣਾ, ਉਹ ਵੀ ਵੀਰੇ ਅਸੀਂ ਗਿਆਰਾਂ ਵਜੇ ਤੋਂ ਬਾਅਦ ਫਿਰ ਫਾਰਮ ਤੇ ਨਹੀਂ ਹੁੰਦੇ, ਚਲੇ ਜਾਂਦੇ ਆ, ਨਹੀਂ ਤਾਂ ਉਹ ਵੀ ਚਾਰ ਵੇਚ ਗਏ।
ਜੀ,
ਬਾਕੀ ਚਲੋ ਜਿਵੇਂ ਆਪਾਂ ਕਹਿ ਦਈਏ ਬਾਈ ਜੀ, ਉਹ ਨਜ਼ਰ ਤੌਰ ਤੇ ਦੋ ਚਾਰ ਚਾਹੀਦੀਆਂ ਰੱਖਣੀਆਂ।
ਠੀਕ ਹੈ।
ਹਾਂ ਉਹਨਾਂ ਕੁ ਤਾਂ ਫਿਰ ਨਹੀਂ ਰੱਖਣਾ ਚਾਹੀਦਾ,
ਉਹ ਜਿਵੇਂ ਕਹਿੰਦੇ ਆ ਵੀ ਘਿਓ ਵਾਲੇ ਭਾਂਡੇ ਸੰਧਾਈ ਨਹੀਂ ਜਾਂਦੀ
ਨਹੀਂ ਜਾਂਦੀ, ਉਹ ਉਹਨਾਂ ਕੁ ਰੱਖਣਾ ਪੈਂਦਾ। ਫਿਰ ਕਹਿੰਦਾ ਯਾਰ ਬਾਈ ਇਹ ਵਪਾਰ ਕਰਦਾ ਯਾਰ, ਇੱਥੇ ਫਿਰ ਉਹ ਰੱਖਣੀਆਂ ਪੈਂਦੀਆਂ ਇੰਨੀਆਂ ਕੁ।
ਜੀ।
ਬਾਕੀ ਜਦੋਂ ਮੈਂ ਹੁਣ ਅੱਜ ਵੀਡੀਓ ਪੈ ਗਈ, ਗੱਲ ਕਹਿੰਦਾ ਗਾਈਆਂ ਚੱਲੀਏ ਕੱਲ ਨੂੰ, ਇਹ ਵੀਰੇ ਵੀਡੀਓ ਪੈ ਗਈ, ਮਾਲ ਸਾਰਾ ਹੀ ਮਗਰ ਚਲਿਆ ਜਾਣਾਗਾ, ਤੇ ਇੱਥੇ ਤਾਂ ਸਿਰਫ ਤਿੰਨ ਚਾਰ ਹੀ ਰੱਖਾਂਗੇ, ਬਾਕੀ ਪਰਸੋਂ ਸੁਬਾਹ ਹੀ ਲੱਗਣਗੀਆਂ।
ਜੀ। ਜੀ।
ਹਾਂਜੀ
ਅੱਗੇ ਆ ਗਈ ਜਿਹੜੀ ਵੱਡੀ ਡਬਲ ਬੈਡ ਜੀ।
ਇਹ ਵੀਰੇ ਜਰਸੀ ਦੇ ਵਿੱਚ ਪੰਜਾਬ ਵਾਲੀ ਕ੍ਰਾਸ ਆ ਗਈ, ਕੱਦ ਫੁੱਲ ਵੱਡਾ ਆ ਗਿਆ, ਦੁੱਧ ਵੀਰੇ ਪੱਚੀ ਕਿਲੋ ਤੋਂ ਬਾਹਰ ਦੇਣਾ ਬੱਸੀ ਨੇ। ਤੁਸੀਂ ਚਾਹੇ ਬਾਈ ਮੰਨ ਲਓ, ਤੇਈ ਮੰਨ ਲਓ ਵੀਰੇ, ਇਹਦਾ ਮੈਂ ਨਹੀਂ ਕਹਿਣਾ, ਜਦੋਂ ਬਾਈ ਤੇਈ ਕਹਿਤਾ ਨਾ ਵੀਰੇ, ਇਹਨੂੰ ਲਗੜ ਵਾਂਗੂ ਪੈਣਗੇ।
ਇਹ ਤਾਂ ਯਾਰ ਅਸਲ ਕਿਆ ਜਿੰਦ ਜਾਨ ਆ ਜਮਾ ਬੈਠ ਗਾਵਾਂ
ਅਸਲ 'ਚ ਇੰਤਜ਼ਾਮ ਹੈ ਵੀਰੇ, ਜਿਵੇਂ ਤੁਸੀਂ ਹੁਣ ਵੀਡੀਓ 'ਚ ਬੋਲਦੇ ਨੇ ਵੀ ਇਹਨੂੰ ਪਾਸੇ ਖੜੇ ਬਾਹਰਲੇ ਘਰੇ ਹਲਾਂ ਨਾਲ ਟੋਕਰੇ 'ਚ ਕੱਖ ਪਾ ਕੇ ਚੋਲੋ, ਇਹ ਉਹ ਆ ਗਈ ਵੀਰੇ।
ਉਹ ਚੀਜ਼ ਆ। ਸੋ ਜਮਾ ਸਾਂਗੇ ਵੀ ਤੂੰ ਥੱਲੇ ਬੰਨਣ ਵਾਲੀ ਆ।
ਹਾਂਜੀ
ਮੇਨ ਗੱਲ ਇਹਦਾ ਬਾਡੀ weight, ਇਹਦੇ ਵਿੱਚ ਜਰਸੀ ਦੇ ਵਿੱਚ ਐਚ ਐਫ ਜਾਂ ਹੋਰ ਕ੍ਰਾਸ ਹੈਗੇ ਆ ਹਨਾ?
ਹੈਗੇ ਆ ਵੀਰੇ। ਜਿਹੜਾ ਅਸੀਂ ਇੱਕ ਯਾਰ ਵੀਡੀਓ ਦੇ ਵਿੱਚ ਹਿੰਟ ਲਾਇਆ ਸੀਗਾ ਵੀ ਭਰਾਵਾਂ ਦਾ ਮਿਲਿਆ ਭਰਮਾ ਪਿਆਰ, ਵੀ ਡੇਢ ਘੰਟੇ ਦੇ ਵਿੱਚ ਖੋਹ ਕੇ ਲੈ ਗਏ, ਉਹ ਬਾਈ ਜੀ ਸੱਚ ਆ।
ਜੀ ਜੀ
ਸਾਡੇ ਫਾਰਮ ਤੇ ਬਾਈ ਜੀ ਕੁਛ ਅਸੀਂ ਜਾਣੀ ਕਮਾਇਆ ਨਹੀਂ, ਕੁਛ ਖੱਟਿਆਗਾ, ਭਰਾਵਾਂ ਦਾ ਪਿਆਰ ਇਹ ਖੱਟਿਆਗਾ ਸਾਡੇ ਲਈ ਵੀਰੇ।
ਜੀ
ਦੋ ਦੋ ਲਾਟ ਵੀ ਜਿਹੜੇ ਵੀਰ ਖਾਲੀ ਮੁੜਦੇ ਆ, ਲੇਟ ਆਉਂਦੇ ਆ ਦਸ ਵਜੇ ਤੋਂ ਬਾਅਦ, ਉਹ ਕਹਿੰਦੇ ਵੀ ਗਊ ਅਸੀਂ ਰੇਟ ਦੇਖਿਆ ਵੀ ਗਊ ਲੈਣੀ ਇੱਥੋਂ ਲੈਣੀ ਆ, ਉਹ ਦੋ ਦੋ ਲਾਟ ਰੋਕ ਕੇ ਵੀ ਵੀਰੇ ਗਊ ਲੈ ਜਾਂਦੇ ਆ।
ਜੀ ਜੀ
ਇਸ ਕਰਕੇ ਕਦੇ ਵੀ ਵੀਰੇ ਸਾਡੇ ਫਾਰਮ ਤੇ ਅੱਠ ਵਜੇ ਤੋਂ ਬਾਅਦ ਚ ਆਉਣ ਦਾ ਬੜਾ ਕੋਈ ਨਹੀਂ ਫਾਇਦਾ ਹੁੰਦਾਗਾ, ਸੱਤ ਵਜੇ ਤੋਂ ਪਹਿਲਾਂ ਹੀ ਬੰਦਾ ਆਵੇ।
ਜੀ।
ਜਾਣੀ ਇੱਥੇ ਵੀਰੇ ਬੰਦੇ ਮਿਲਣਗੇ, ਜਾਣੀ ਜਿਹੜੇ ਕਹਿਣਗੇ ਵੀ ਗਊ ਲੈਣੀ ਆ ਵੀਰੇ ਸੀਨੀਵਾਲ ਤੋਂ ਲੈਣੀ ਆ, ਹਫਤਾ ਅੜਕ ਕੇ ਲੈ ਲਾਂਗੇ। ਇਹ ਚੀਜ਼ ਸੁਣਨ ਨੂੰ ਮਿਲੂ, ਪਰ ਸਾਡੇ ਕਹਿਣ ਦੀ ਗੱਲ ਨਹੀਂ ਹੋਣੀਗੀ। ਹੁਣ ਬੇਟਾ ਯਾਰ ਸਰ ਦਾ ਬੱਚਾ ਖੋਲਣਾ ਸੀਗਾ,
ਸੋ ਫਿਰ ਉਹ ਮਿਲਕ ਵੇਨ ਵਗੈਰਾ ਦੇਖੋ, ਮੋਟੀ ਰੱਸਾ ਪੈ ਵੀ ਜਾਂਦੀ ਆ, ਜਿਵੇਂ ਰੱਸਾ ਪੈਪ ਸੱਟ ਕੇ ਵੀ ਇੱਕ ਸੌ ਨੱਬੇ ਫੁੱਟ ਤੋਂ ਮੱਸੀ ਮੋਟਰ ਪਾਣੀ ਚੱਕ ਕੇ ਲਿਆਊਗੀ,
ਚੱਲ ਆ ਹੁਣ ਜੇ ਜਰਸੀ ਖੋਲ ਹੀ ਲਿਆ ਕੋਈ ਗੱਲ ਨਹੀਂ।
ਉਸ ਕੈਟਾਗਰੀ ਤੋਂ ਚੱਕ ਕੇ ਲੈ ਕੇ ਉਹਦੇ ਨਾਲ ਫੈਟ ਵੀ ਲੈ ਕੇ ਆਉਣੀ ਆ। ਅੱਗੇ ਆ ਗਈ ਬਾਈ ਜੀ ਜਰਸੀ।
ਇਹ ਜਰਸੀ ਆ ਗਈ ਵੀਰੇ, ਜਾਣੀ ਹੈ ਪੰਜਾਬ ਵਾਲੀ, ਬਾਹਰਲੀ ਗਊ ਵੀਰੇ ਕੋਈ ਵੀ ਨਹੀਂ ਹੋਣੀ ਬਾਹਰਲੀ ਕੋਈ, ਨਾ ਯੂਪੀ ਦੀ, ਨਾ ਰਾਜਸਥਾਨ ਦੀ, ਨਾ ਕੋਈ ਹਰਿਆਣੇ ਦੀਆਂ ਦੋ ਚਾਰ ਹੋ ਸਕਦੀਆਂ, ਕਿਉਂਕਿ ਹਰਿਆਣੇ ਦੀ ਕੁਆਲਿਟੀ ਆਪਣੇ ਵਾਲੀ ਆ।
ਜੀ ਜੀ।
ਬਾਕੀ ਵੀਰੇ ਨਾ ਕੋਈ ਹਿਮਾਚਲ ਦੀ ਹੋਵੇ, ਇਹ ਚਲੋ ਬੇਮਲੂਮੀ ਦੋ ਕ੍ਰਾਸ ਮੰਨ ਲਾਂਗੇ। ਦੁੱਧ ਵੀਰੇ ਸੋਲਾਂ ਸਤਾਰਾਂ ਕਿਲੋ ਵਾਲਾ ਬੱਚਾ ਹੈਗਾ ਤੇ ਰੇਟ ਇਹਦਾ ਬਿਲਕੁਲ ਬਾਈ ਜੀ ਖਰਾ ਲਾ ਦਿਆਂਗੇ, ਬਿਲਕੁਲ ਜਾਇਜ਼ ਰੇਟ ਲਾ ਦਿਆਂਗੇ, ਸਾਰਿਆਂ ਨੂੰ ਛੋਟਾ ਭਾਅ ਲਾਵਾਂਗੇ ਇਹਦਾ। ਦੁੱਧ ਸੋਲਾਂ ਸਤਾਰਾਂ ਬੜੀ ਆਰਾਮਦਾਰੀਆਂ ਦੇਊ, ਮੈਂ ਨਹੀਂ ਕਹਿਣਾ ਵੀਰੇ, ਗਊ ਦੱਸੂ ਵੀ ਮੈਂ ਇੰਨਾ ਦੇਊਂਗੀ।
ਅੱਛਾ, ਬਿਲਕੁਲ ਮੀਡੀਅਮ ਸਾਈਜ਼ ਤੇ ਮੀਡੀਅਮ ਰੇਟ ਆ, ਹਰ ਇੱਕ ਬੰਦੇ ਦੇ ਬਜਟ ਦੇ ਵਿੱਚ ਆਉਣ ਵਾਲੀ।
ਹਾਂਜੀ ਹਾਂਜੀ।
ਜਿਹੜੇ ਵੀ ਉਹਦੇ
ਪਰ ਵੀਰੇ ਇਹੋ ਜਿਹਾ ਬੱਚਾ ਕਿਸੇ ਸਿੰਗਲ ਬੰਨਿਆ ਹੁੰਦਾ ਜਦੋਂ ਨਾ, ਉਹ ਇਹੋ ਜਿਹੇ ਬੱਚੇ ਨੂੰ ਵੀਰੇ ਕੋਈ ਵੀਹ ਬਾਈ ਚੌਵੀ ਕਿਲੋ ਕਹਿ ਕੇ ਵਿਕਦੇ ਆ। ਸਿੰਗਲ ਖੜੀ ਇਹ ਵੀ ਡਲੇ ਵਰਗੀ ਲੱਗੂਗੀ, ਪਰ ਮੇਰੀਆਂ ਆਹ ਗਾਈਆਂ 'ਚ ਖੜਾ ਦਿਆਂ ਵੀਰੇ ਛੋਟੀ ਲੱਗ, ਪਰ ਜਾਣੀ ਮਾੜੀ ਨਹੀਂ ਹੈਗੀ, ਸਾਈਜ਼ ਵਧੀਆਗਾ, ਸੋਹਣੀ, ਸੋਲਾਂ ਸਤਾਰਾਂ ਕਿਲੋ ਦੁੱਧ ਦੇਊ, ਪੰਦਰਾਂ ਕਿਲੋ ਮੰਨ ਕੇ ਲੈ ਜਾਓ ਵੀਰੇ, ਇਹ ਤੋਂ ਗ੍ਰਾਮ ਨਹੀਂ ਘਟਦੀ।
ਜਾਇਜ਼ ਗੱਲ ਆ। ਸੋ ਕਹਿਣ ਦਾ ਭਾਵ ਜਿਹੜੀ ਛੋਟੀ ਨੂੰ ਛੋਟੀ ਕਹਾਂਗੇ,
ਆਹ ਜਿਹੜੀ ਛੋਟੀ ਨੂੰ ਛੋਟੀ ਕਹਾਂਗੇ, ਪਰ ਵੀਰੇ ਠੀਕ ਆ, ਮੀਡੀਅਮ ਆ, ਪਰ ਸਾਡੀਆਂ ਗਾਈਆਂ ਦੇ ਮੁਕਾਬਲੇ ਬਹੁਤ ਛੋਟੀ ਹੈ।
ਜਾਇਜ਼ ਗੱਲ ਆ। ਤੇ ਅੱਗੇ ਆ ਗਈ ਬਾਈ ਜੀ ਐਰ ਸ਼ਹਿਰ ਦਾ ਨਗੀਨਾ।
ਹਾਂਜੀ ਲੈ ਬਾਈ ਜੀ, ਐਰ ਸਰ ਲਿਆਓ ਮਾੜੀ ਜੀ ਕੱਢ ਕੇ। ਵੀਰੇ ਐਰ ਸਰ ਦੀ ਡਿਮਾਂਡ ਬਹੁਤ ਹੈਗੀ, ਪਰ ਐਰ ਸਰ ਜਿਹੜੀ ਥੋੜੀ ਜਿਹੀ ਜ਼ਿਆਦਾ ਪਿਓਰ ਚ ਆ ਜਾਂਦੀ ਆ, ਉਹ ਥੋੜੀ ਜਿਹੀ ਘੱਟ।
ਜੀ
ਇਹਦਾ ਐਰ ਸਰ ਦਾ ਗਰਲੈਂਡੋ ਨਾ ਆ ਗਿਆ ਥੋੜਾ ਜਿਹਾ, ਥੋੜਾ ਜਿਹਾ ਗਰਲੈਂਡੋ ਨਾ, ਕਿਉਂਕਿ ਮੂੰਹ ਮੱਥੇ ਦੱਸਦੀ ਆ।
ਜੀ ਜੀ।
ਦੁੱਧ ਵੀਰੇ ਵੀਹ ਤੋਂ ਚੌਵੀ ਕਿਲੋ ਦੇ ਵਿੱਚ ਦੇ ਦੂਗੀ। ਇਹ ਬਾਈ ਜੀ ਚਾਰ ਦੰਦ ਹੀ ਆ, ਚਾਰ ਦੰਦ ਹੀ ਆ ਵੀਰੇ।
ਅੱਛਾ, ਚਾਰ ਦੰਦ ਦੀ ਹੈ।
ਮਾਲਕ ਨੇ ਤਾਂ ਜਾਣੀ ਪਲੂਣ ਕਹੀ ਆ, ਪਰ ਮੈਂ ਦੂਜਾ ਮੰਨੀ ਆ ਵੀ ਪਲੂਣ ਖੀਰੀ ਸਵਾ ਗਿਆ ਹੋਊਗਾ, ਕਿਉਂਕਿ ਬਹੁਤ ਬਹਿੜਾਂ ਵੀਰੇ ਜਿਹੜੀਆਂ ਚੌਕੀਆਂ ਹੁਣ ਸੂੰਦੀਆਂ ਨੇ, ਕਿਉਂਕਿ ਲੋਕ ਵੀਰੇ ਸੇਵਾ ਤੇ ਬਹੁਤ ਹੋਏ ਵੇ ਨੇ, ਤੇ ਇਸ ਕਰਕੇ ਸੋਹਣਾ ਬੱਚਾ ਜਾਣੀ ਵੀਹ ਤੋਂ ਵੀਰੇ ਪਲੱਸ ਚੱਲੂ, ਚੌਵੀ ਕਿਲੋ ਦੇ ਤੱਕ ਦੇਊਗੀ ਦੁੱਧ ਤੇ ਰੇਟ ਦੀ ਬਹੁਤ ਖਰੀ ਆਜੂ ਵੀਰੇ।
ਜੀ ਜੀ
ਬਾਕੀ ਫੋਨ ਤੇ ਵੀਰੇ ਕੋਈ ਸੌਦਾ ਨਹੀਂ ਕਰਨਾ, ਫੋਨ ਤੇ ਇਕੱਲਾ ਜਿਹੜੇ ਵੀਰ ਨੇ ਦੱਸਤਾ ਥੋੜਾ ਕੱਲ ਨੂੰ ਘੱਟ ਚੱਕਿਆ ਜਾਊਗਾ। ਤੇ ਬਾਕੀ ਜਿਹਨੇ ਰਾਹ ਪੁੱਛਣਾ, ਐਡਰੈਸ ਪੁੱਛਣਾ, ਉਹ ਵੀਰ ਪੁੱਛ ਸਕਦੇ ਆ। ਦੂਆ ਨੰਬਰ ਵੀ ਦੇਤਾ ਮੇਰੇ ਨਾਲ ਦੇ ਮੁੰਡੇ ਦਾ, ਉਹ ਤੇ ਵੀ ਕਰ ਲਓ। ਬਾਕੀ ਮੈਂ ਸ਼ਾਮ ਨੂੰ ਵੀਰੇ ਫੋਨ ਸਾਰੇ ਬੈਕ ਮੋੜੂੰਗਾ ਜਾਣੀ।
ਜੀ।
ਮੇਨ ਗੱਲ ਹੈਗੀ ਇਹ। ਬਾਕੀ ਇੱਕ ਸੂਆ ਸਵਾਈ ਹੋਰ ਵੀਰੇ ਤੁਹਾਨੂੰ ਦਿਖਾਉਣੇ ਆ ਵੀਰੇ, ਕਾਲਾ ਕੋਬਰਾ।
ਜੀ।
ਲਿਆ ਬੇਟਾ ਲਿਆ ਕੇ ਨਾ, ਕੀ ਹੋ ਗਿਆ?
ਅੱਛਾ, ਵੱਡੀ ਡਬਲ ਵਹਿੜ ਆ ਇਹ ਕਾਲੀ।
ਆਹ ਕਾਲੀ ਵੀਰੇ ਚੰਗੀ ਆ ਗਈ।
ਤੇ ਅੱਗੇ ਬਾਈ ਜੀ ਕਾਲਾ ਕੋਬਰਾ ਹੀ ਹੈ ਜਮਾ, ਹਨਾ?
ਹਾਂ ਵੀਰੇ, ਬੱਚੇ ਨੂੰ ਥੋੜੀ ਜਾਂਦੇ ਕਿ ਨਾ ਬੱਚਾ ਸੰਘਾ ਲਿਆ ਜੇ ਲਿਆਉਣਾ ਯਾਰ।
ਠੀਕ ਹੈ, ਤਾਜ਼ੀ ਸੂਈ ਹੋਈ ਹੈ, ਹਨਾ?
ਆ ਤਾਜੀ ਸੂਈ ਆ ਵੀਰੇ, ਅੱਜ ਇਹਨੂੰ ਹਜੇ ਤੀਜਾ ਦੇਣੀ ਆ।
ਜੀ।
ਅਠਾਰਾਂ ਕਿਲੋ ਵੀਰੇ ਕੰਡੇ ਦੇ ਤੋਲ ਤੋਂ ਚੱਲੀ ਆ ਬੱਸੀ ਕਰਮਾਂ ਵਾਲੀ। ਜਾਣੀ ਦੁੱਧ ਤਾਂ ਚਲੋ ਚਾਹੇ ਦੇ ਜੇ ਵੀਰੇ ਚੌਵੀ ਦੇ ਜੇ, ਪਰ ਜਾਣੀ ਵੀਹ ਤੋਂ ਪਲੱਸ ਬੜੀ ਆਰਾਮ ਨੇ ਜਾਊਗੀ। ਬਹੁਤ ਸੋਹਣੀ ਚੋਣ ਪਸਮਾ ਦੀ ਬੜੀ ਹੈ, ਠੰਡੀ ਸੀਲ ਆ ਵੀਰੇ, ਅਸਲ ਗਊ ਆ ਗਈ।
ਜੀ।
ਤੇ ਬੱਚੇ ਦਾ ਥੋੜਾ ਤਿਉ ਕਰਦੀ ਆ, ਦੋ ਚਾਰ ਦਿਨ ਚ ਤਿਉ ਸੜ ਜੂ।
ਐ
ਦੇਖੋ ਲੇਵੇ ਤੇ ਨਾੜਾਂ ਵੀਰੇ, ਇਹਦੀ ਕੁਆਲਿਟੀ ਆ ਵੀਰੇ, ਲੇਵੇ ਤੇ ਮੜੀ ਮਰਵਾਇਓ ਨੇੜੇ ਕਰਕੇ, ਇਹ ਆਮ ਨਹੀਂ ਕੁਆਲਿਟੀ ਆ ਦੇਖੋ।
ਠੀਕ ਹੈ, ਰੰਗ ਠੀਕ ਹੈ। ਸੋ ਆਹ ਦੇਖੋ ਥਣ ਫੋਰ ਬਾਈ ਫੋਰ ਤੇ ਸਲੀਨ ਵਾਲਾ ਥਣ।
ਹਾਂ ਹਾਂਜੀ, ਕੁਆਲਿਟੀ ਦੇਖੋ, ਦੇਖੋ ਠੰਡੀ ਸੀਲ ਦੇਖੋ ਵੀਰੇ, ਦੇਖੋ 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 ਵੀਰੇ ਚੋਣ ਦੇਖੋ, ਬਸ ਆਪ ਹੀ ਦੱਸਣਾ ਵੀਰੇ, ਅਸੀਂ ਨਹੀਂ ਬੋਲਣਾ।
ਸੋ ਆਹ ਦੇਖੋ ਯਾਰ, ਬਰਫ ਦੀ ਛਿੱਲੀ ਜਮਾ, ਹਨਾ? ਜੀ।
ਆਹ ਚੀਜ਼ ਅਸੀਂ ਲੈਨੇ ਆ, ਵਿੱਚ ਗੱਲਾਂ ਆਉਂਦੀਆਂ ਵੀਰੇ, ਅਸੀਂ ਮੈਂ ਫਲਾਣੇ ਥਾਂ ਤੋਂ ਗਊ ਲਈ ਸੀ ਬਈ ਯਾਰ ਗਰਮ ਨਿਕਲ ਗਈ, ਵਿੱਚ ਬੱਟਾ ਲਾ ਲੇਗਾ ਬਾਈ ਜੀ, ਕਦੇ ਨਹੀਂ ਲਾਉਂਦੇ। ਸਾਨੂੰ ਗਊ ਵਿੱਚ ਵੀਰ ਵੀਡੀਓ ਪਾਉਂਦੇ ਜਿਹੜੀ ਚੰਗੀ ਹੁੰਦੀ ਆ, ਅਸੀਂ ਵੀਰੇ ਲੈ ਵੀ ਲੈਨੇ, ਪਰ ਚੰਗੀ ਲੈਨੇ ਆ ਨਵਾਂ ਹਾਣ।
ਜੀ।
ਪੈਸੇ ਵੀਰੇ ਇਹੀ ਜੀ ਗੱਲ ਨਹੀਂ ਵੀ ਅਸੀਂ ਇਕੱਲੀ ਵੇਚਣ ਜਾਣਦੇ ਆ, ਲੈਨੇ ਵੀ ਆ, ਵਧੀਆ ਭਾਅ ਭਰਦੇ ਨੇ, ਪਰ ਲੈਨੇ ਥੋੜੀ ਜਿਹੀ ਕੁਆਲਿਟੀ ਆ।
ਜੀ।
ਬਾਕੀ ਇਹ ਬਾਹਰ ਵੀਰੇ ਇੱਕ ਵਾਰ ਕੈਮਰਾ ਮਰਵਾ ਦਿਓ। ਤੇ ਏਦੂ ਬਿਨਾ ਵੀਰੇ ਦਸ ਗਾਈਆਂ ਹੋਰ ਆ, ਉਹ ਚੋਂ ਜਾਣੀ ਕਿ ਅੱਠ ਨੌ ਗਾਈਆਂ ਇੱਧਰ ਹੋਰ ਲੱਗਣਗੀਆਂ।
ਜੀ।
ਅਠਾਈ ਤਾਂ ਵੀਰੇ ਤਾਂ ਬੋਲੀਆਂ ਵੀ ਇੱਕ ਦੋ ਗਾਈਆਂ ਮੌਕੇ ਤੇ ਨਾ ਤਿਆਰ ਹੋਣ, ਉਹ ਗਾਈਆਂ ਵੀਰੇ ਬੱਤੀ ਤੇਤੀ ਨਾਗ ਆ ਤਕਰੀਬਨ, ਤੇ ਜਾਣੀ ਕਿ ਇਸ ਕਰਕੇ ਅਠਾਈ ਬੋਲੀਆਂ ਨੇ।
ਜੀ।
ਬਾਕੀ ਵੀਰੇ ਇੱਕ ਮੇਨ ਗੱਲ ਐਂਡ ਤੇ ਆਪਾਂ ਲਾਜ਼ਮੀ ਬੋਲਦੇ ਹਾਂ, ਟਰਾਂਸਪੋਰਟ ਦੀ ਵੀਰੇ ਸਿੱਧਾ ਦੱਸਦੀ ਸੀ ਆਪਾਂ।
ਜੀ।
ਤੇ ਬਾਕੀ ਵੀਰ ਜੀ ਆਪਣੇ ਕੋਲ ਕ੍ਰੈਡਿਟ ਕਾਰਡ ਤੇ ਵੀ ਪੇਮੈਂਟ ਚੱਕੀ ਜਾਂਦੀ ਆ।
ਜੀ।
ਵਿੱਚ ਵੀਰ ਕਹਿਣਗੇ ਵੀਰੇ ਕਿਸ਼ਤਾਂ, ਬਾਈ ਜੀ ਕਿਸ਼ਤ ਉਦਾਂ ਨਹੀਂ ਬਣਦੀ, ਤੁਹਾਡੀ ਕ੍ਰੈਡਿਟ ਕਾਰਡ ਦੀ ਲਿਮਟ ਚਾਹੇ ਪੰਜ ਲੱਖ ਦੀ ਆ, ਉਹ ਵੀਰੇ ਚੱਕੀ ਜਾਊਗੀ।
ਜੀ।
ਤੁਹਾਨੂੰ ਵੀਹ ਪੰਜਾਹ ਨਾਲ ਨਗਦ ਲੋੜ ਆ ਗਊਆਂ ਦੇ ਕੇ ਉਹ ਵੀ ਦੇ ਦਿਆਂਗੇ। ਕਿਸ਼ਤਾਂ ਬਣਵਾ ਲਓ ਬਾਰਾਂ ਮਹੀਨੇ, ਚੌਵੀ ਬਣਾ ਲਓ, ਸੱਤੀ ਬਣਾਓ, ਬਣ ਜਾਣਗੇ।
ਠੀਕ ਹੈ। ਸੋ ਜੀ।
ਇਹ ਗਊ ਵੀਰੇ ਤਾਜੀ ਸੂਈ ਸਵਾਈ ਆ, ਇਹਨੂੰ ਵੀਰੇ ਇਹ ਬੂਟੇ ਕੱਲ ਸੂਈ ਪਰਸੋਂ ਸੂਈ ਆ?
ਕੱਲ ਸੂਈ ਹੈ ਜੀ।
ਕੱਲ ਸੂਈ ਆ। ਇਹਦੇ ਥੱਲੇ ਵੀ ਵੀਰੇ ਵੀਹ ਦੇ ਲਵੇ ਤਵੇ ਹੋਊਗਾ, ਇਹ ਦੁੱਧ ਦੇਊਗੀ ਵੀਰੇ ਪੱਚੀ ਕਿਲੋ, ਪੱਚੀ ਕਿਲੋ ਦਾ।
ਅੱਛਾ, ਪੱਚੀ ਕਿਲੋ ਵਾਲੀ ਬੈੜ ਹੈਗੀ ਹੈ
ਬੱਚਾ ਕੀ ਹੈ ਇਹਦਾ?
ਬੱਸੀ ਹੈ।
ਇਹਦੇ ਮਗਰ ਵੀ ਬੱਸੀ ਆ ਵੀਰੇ।
ਜੀ।
ਇਹਦੀ ਹਜੇ ਕੋਈ ਆਫਰ ਨਹੀਂ ਆਈ ਘੱਟ ਕਟਾਈ ਦੀ, ਮੈਂ ਹਰ ਇੱਕ ਨੂੰ ਕਹਿ ਦੀ ਉਹਦੀ ਆਫਰ ਆ ਗਈ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਉਹਨੂੰ ਕਹਾਂਗੇ।
ਜੀ ਜੀ ਆਈ ਆ, ਉਹਨੂੰ ਕਹਾਂਗੇ।
ਇਹ ਵੀਰੇ ਆ ਗਿਆ ਪਲੂਨ ਬੱਚਾ, ਇਹ ਦੋ ਦੰਦ ਦੀ ਆ ਕਰਮ ਵਾਲੀ, ਬਾਰਾਂ ਤੇਰਾਂ ਦਿਨ ਦੀ ਇਹ ਕੱਚੀ ਹੈਗੀ ਹੈਗੀ, ਜਮਾ ਜਾਇਜ਼ ਭਾਅ ਲਾ ਦਿਆਂਗੇ ਵੀਰੇ।
ਜੀ।
ਉਦੋਂ ਅੱਗੇ ਆ ਗਈ ਵੀਰੇ ਪਲੂਨ ਬੱਸੀ ਕਾਲੀ ਸੂਈ ਸਵਾਈ, ਇਹ ਦੋ ਦੰਦ ਆ ਵੀਰੇ।
ਜੀ।
ਇਹਦੇ ਥੱਲੇ ਵੀਰੇ ਸੋਲਾਂ ਕਿਲੋ ਹੋਊਗਾ ਰੈਡੀ, ਸੋਲਾਂ ਕਿਲੋ ਰੈਡੀ ਹੋਊਗਾ, ਦੋ ਕਿਲੋ ਹੋਰ ਵਾਧੂ, ਅਠਾਰਾਂ ਯਾਨੀ ਵੀਹ ਤੋਂ ਅੰਦਰ ਰਹੂਗੀ ਇਹ ਵੀਰੇ।
ਜੀ।
ਉਦੋਂ ਆ ਗਈ ਵੀਰੇ ਹੋਰ ਕੁਆਲਿਟੀ ਵਾਲੀ ਵਹਿੜ ਆ ਗਈ, ਤੁਹਾਨੂੰ ਮੂੰਹ ਮੱਥੇ ਦੀ ਮੇਰੀ ਕੁਆਲਿਟੀ ਦਿਖਾਉਣਾ ਵੀਰੇ, ਦੇਖੋ ਕਿੰਨੀ ਚੰਗੀ ਆ ਕਰਮ ਵਾਲੀ ਦੀ। ਤੇ ਯਾਨੀ ਵਹਿੜ ਦੱਸੂਗੀ ਏਦਾਂ ਉਹ ਨਹੀਂ ਹੈਗੀ, ਦੇਖ ਸਕਦੇ ਹੋ ਵੀਰੇ, ਬਹੁਤ ਕੁਆਲਿਟੀ ਵਾਲੇ, ਠੰਡੀ ਸੀਲ ਆ ਵੀਰੇ, ਪਰ ਸੂਣ ਦੇ ਵਿੱਚ ਬਾਈ ਜੀ ਨਹੀਂ ਹਫਤਾ ਥਾਣੇ ਵਾਲੀ ਵਹਿੜ ਆ ਵੀਰੇ, ਜਾਇਜ਼ ਭਾਅ ਲਾ ਦਿਆਂਗੇ।
ਠੀਕ ਹੈ ਜੀ।
ਤੇ ਆਹ ਵਹਿੜ ਵੀਰੇ ਪਿਛਲੇ ਰਾਤ ਜਿਹੜੀ ਸੀਗੀ ਉਹ ਬਾਕੀ ਰਹਿ ਗਈ ਸੀ, ਦੇਖ ਸਕਦੇ ਹੋ ਵਹਿੜ ਨਿਕਲੀ ਵੀਰੇ, ਗੱਬਣਾ ਵੀਰੇ।
ਗੱਬਣਾ ਹਜੇ।
ਪਿਛਲੇ ਲਾਟ ਦਾ ਇਕਾਹਠ ਹਜ਼ਾਰ ਆਪਾਂ ਮੁੱਲ ਕਰਿਆ ਸੀਗਾ, ਪਰ ਜਾਣੀ ਕਿ ਚਲੋ ਕੋਈ ਗੱਲ ਨਹੀਂ, ਮੇਰੇ ਕੋਲ ਇੱਕੀ ਖਾ ਕੇ ਵੇਚਦੀ ਆ ਵੀਰੇ, ਸੀਗੀ ਛਿਆਹਠ ਸਤਾਹਠ ਦੀ ਇੱਕ ਯਾਰ, ਪਰ ਆਪਾਂ ਇਹਦਾ ਇਕਾਹਠ ਹੀ ਰੱਖ ਦਿਆਂਗੇ ਇੱਕ ਯਾਰ।
ਜੀ। ਅੱਛਾ, ਕਹਿ ਦੀ ਗੱਲ ਕਹਿ ਦੀ।
ਹਾਂ, ਜਿਹੜੀ ਕਹਿਤੀ ਕਹਿਤੀ ਵੀਰੇ, ਕੋਈ ਚੱਕਰ ਨਹੀਂ। ਦੇਖੋ ਲੇਵਾ ਵੀਰੇ ਮਖਿਆਲ ਲਾਤਾ, ਪਿਛਲੇ ਅਸੀਂ ਡਰਦੇ ਹਾਂ ਚੌਦਾਂ ਗਿਆ ਸੀ ਵੀਰੇ, ਦੁੱਧ ਦੇਊਗੀ ਸੋਲਾਂ ਤੋਂ ਸਤਾਰਾਂ ਕਿਲੋ ਬੜੀ ਆਰਾਮਦਾਰੀ ਨਾਲ ਦੱਸਦਾ ਬੱਚਾ।
ਜੀ।
ਬਾਕੀ ਵੀਰੇ ਸਾਰੀ ਯਾਰ ਸੂਈ ਸਵਾਈ ਆ, ਇਹਦੇ ਥੱਲੇ ਵੀਰੇ ਚੌਦਾਂ ਕਿਲੋ ਆ ਹਜੇ ਇਸ ਵਾਰ।
ਜੀ।
ਇਹ ਪਿਛਲੇ ਲਾਟ 'ਚ ਬਾਕੀ ਰਹਿ ਗਈ ਸੀ ਇਹ, ਜਿਹੜੀ ਚਾਰਾਂ 'ਚ ਪਿਛਲੇ ਲਾਟ 'ਚ ਉੱਤੇ ਵੀਰੇ ਤਾਜ਼ੀ ਸੂਈ ਸੀ, ਹੁਣ ਚੌਦਾਂ ਕਿਲੋ ਦੁੱਧ ਤੋਂ ਤੁਰ ਪਈ ਆ।
ਠੀਕ ਹੈ, ਠੀਕ ਹੈ।
ਪਰ ਫੈਟ ਵੀਰੇ ਕਰਮ ਵਾਲੀ ਦੀ ਝੂਠ ਮਾਰਨ ਵਾਲੀ ਗੱਲ, ਬਹੁਤ ਫੈਟ ਆ, ਸੱਤ ਜ਼ੀਰੋ ਦੇ ਲਵੇ ਹੋਊ, ਅਸੀਂ ਆਮ ਲਵਾ ਕੇ ਦੇਖੀ ਆ। ਤੇ ਦੁੱਧ ਪੀਣ ਲੈ ਕੇ ਹੋ ਸਕਦਾ ਸਾਡੀਆਂ ਬੁੜੀਆਂ ਨੀਤ ਫਿੱਟੀਆਂ, ਕਹਿੰਦੀ ਮੈਂ ਇਹਦੇ ਨਾਲ ਆਪਾਂ ਰੱਖ ਲਓ। ਮੈਂ ਕਿਹਾ ਚਲੋ ਤੁਹਾਡੀ ਮਰਜ਼ੀ ਆ, ਤੇ ਵਿੱਕੀ ਵੇਚ ਵੀ ਦੇਵਾਂਗੇ।
ਜੀ। ਜੀ।
ਬਾਕੀ ਵੀਰੇ ਇੱਕ ਮੇਨ ਗੱਲ ਮੈਂ ਲਾਜ਼ਮੀ ਕਹਿਣਾ, ਮਾਰਕੀਟ ਲਾਜ਼ਮੀ ਘੁੰਮ ਕੇ ਰੇਟ ਦੇ ਵਿੱਚ ਵੀ ਫਾਇਦਾ ਮਿਲੂਗਾ। ਮਗਰੋਂ ਪਿੱਛੋਂ ਕੋਈ ਵੀਰ ਨਾ ਉਹ ਵੀਰੇ, ਦਸ ਤਰੀਕ ਦਾ ਲਾਟ ਆ, ਇਹਦੇ ਵਿੱਚ ਫਾਇਦਾ ਹੋਊ। ਫਾਇਦਾ ਕਿਉਂ? ਮੱਕੀ ਦਾ ਅਚਾਰ ਪਾਉਣਾਗਾ ਅਸੀਂ, ਮਾਲ ਸਾਰਾ ਵੀਰੇ ਵੇਚਣ ਚਾ ਦਸ ਤਰੀਕ ਨੂੰ, ਠੀਕ ਆ ਜੀ।
ਜੀ।
ਤੇ ਇੱਕ ਵੀਰੇ ਸਾਹ ਵਾਲੀ ਚੀਜ਼ ਦਾ ਵਪਾਰ ਕਰਦੇ ਆ, ਘਰ ਦੀ ਕੋਈ ਨਹੀਂ ਵੀਰੇ, ਬਾਹਰੋਂ ਲੈ ਕੇ ਆਏ ਆ, ਇੱਥੇ ਅਸੀਂ ਦੇਖ ਕੇ ਨਿਰਖ ਪਰਖਣ ਲੈ ਕੇ ਆਏ ਆ। ਵੀਰੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਬਾਰ-ਬਾਰ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਫਾਰਮ ਤੋਂ ਵੀਰੇ ਲਿਜਾਣੀ ਗਰਮੀ ਦੀ ਰੁੱਤ ਆ ਬਾਈ ਜੀ, ਦੇਖ ਕੇ ਨਿਰਖ ਪਰਖਣ ਲੈ ਕੇ ਜਾਓ, ਨਹੀਂ ਫਿੱਟ ਹੁੰਦੀ ਨਾ ਲਿਜਾਓ, ਨਹੀਂ ਫਿੱਟ ਹੁੰਦੀ ਨਾ ਲਿਜਾਓ ਵੀਰੇ, ਗਾਰੰਟੀ ਸਾਡੀ ਪੰਜ ਮਿੰਟ ਦੀ ਨਹੀਂ ਹੋਣੀ। ਕੋਰੀ ਗੱਲ ਦਾ ਕੋਈ ਦੁੱਖ ਨਹੀਂ, ਜਦੋਂ ਗੇਟੋਂ ਬਾਹਰ ਹੋਊਗੀ ਵੀਰੇ ਤੁਹਾਡੀ ਆ, ਆਪਦੀ ਦੇਖ ਕੇ ਨਿਰਖ ਚੰਗੀ ਲੱਗੇ ਲੈ ਜਾਓ, ਨਹੀਂ ਨਾ ਲਿਜਾਓ। ਬਾਕੀ ਵੀਰੇ ਤੁਸੀਂ ਆਪ ਦਾ ਸਮਝਣਾ ਗਾ।
ਸੋ ਵੀਰੋ, ਗੱਲਾਂ ਵੀ ਦੇ ਬਹੁਤ ਵਧੀਆ ਲੱਗੀਆਂ। ਸਾਰੇ ਚੀਜ਼ ਦਾ ਵਪਾਰ ਕਰਦੇ ਆ, ਪੇਮੈਂਟ ਤੁਸੀਂ ਲਾਉਣੀ ਆ, ਚੰਗੀ ਲੱਗੀ ਖਰੀਦੋ, ਨਹੀਂ ਵੀਰ ਦੇ ਘਰੇ ਚਾਹ ਦਾ ਕੱਪ ਪੀਓ ਤੇ ਚਲੋ ਅੱਗੇ ਨੂੰ ਹੋਰ ਕਿਤੇ ਦੇਖੋ। ਗਾਵਾਂ ਕਾਫੀ ਆ, ਇੱਥੇ ਆਉਂਗੇ ਰਿਜ਼ਲਟ ਦੇਖਣ ਨੂੰ ਮਿਲੂਗਾ। ਅਠਾਈ ਗਾਵਾਂ ਵੀਰ ਨੇ ਬੋਲੀਆਂ, ਲਗਭਗ ਤੀਹ ਬੱਤੀ ਹਾਜ਼ਰ ਮਿਲਣਗੀਆਂ। ਪਿੰਡ ਸੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ, ਤੇ ਹਰ ਇੱਕ ਪ੍ਰਕਾਰ ਦੀ ਹਰ ਇੱਕ ਰੇਟ ਦੇ ਵਿੱਚ ਗਾਂ ਹਾਜ਼ਰ ਆ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।